ਇਹ ਥੈਰੇਪੀ ਹੈ ਜਿਹੜੀ ਤੁਸੀਂ ਦੇ ਰਹੇ ਹੋ, ਅ, ਇਹਦੇ ਨਾਲ ਕੀ ਫਰਕ ਪੈਂਦਾ ਜੀ?
ਪਹਿਲੀ ਵਾਰ ਤਾਂ ਮੇਰੇ ਬਹੁਤ ਜ਼ਿਆਦਾ ਦਰਦ ਸੀਗੀ, ਮਤਲਬ ਮੈਂ ਗਰਦਨ ਵੀ ਨਹੀਂ ਘੁਮਾ ਪਾਉਂਦੀ ਸੀ, ਇੱਧਰ ਤੋਂ ਇੱਧਰ ਵੀ ਨਹੀਂ ਕਰ ਸਕਦੀ ਸੀ, ਬਾਲਾਂ 'ਚ ਰਬੜ ਵੀ ਨਹੀਂ ਪਾ ਸਕਦੀ ਸੀ, ਇੰਨਾ ਜ਼ਿਆਦਾ ਦਰਦ ਸੀਗਾ। ਇੱਥੋਂ ਲੈ ਕੇ ਬੈਕ ਤੱਕ ਪੂਰਾ। ਮਤਲਬ ਜਦੋਂ ਪਹਿਲੀ ਵਾਰੀ ਆਈ ਤਾਂ ਮੈਨੂੰ ਐਵੇਂ ਲੱਗਿਆ ਕਿ ਪੰਜਾਹ ਪਰਸੈਂਟ ਦਰਦ ਖਤਮ ਹੋ ਗਿਆ।
ਸਾਡੇ ਡਾਕਟਰ ਨੇ ਮੈਨੂੰ ਖੁਦ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਬੋਲਿਆ ਸੀ। ਮੇਰੇ L four L five S one 'ਚ ਦਿੱਕਤ ਸੀ। ਮੈਂ ਪਹਿਲੀ ਵਾਰ 'ਚ ਹੀ ਚੱਲਣ ਲਾਤੀ ਸੀ ਵੀਰੇ ਨੇ। ਮੈਨੂੰ ਰੀੜ੍ਹ ਦੀ ਹੱਡੀ ਦੀ ਦਿੱਕਤ ਸੀ, ਸਰਵਾਈਕਲ ਸੀ ਔਰ ਪੈਰਾਂ 'ਚ ਦਰਦ ਸੀ। ਸਰਵਾਈਕਲ ਮੈਨੂੰ ਬਚਪਨ ਤੋਂ ਸੀ, ਘੱਟੋ ਘੱਟ ਮੈਨੂੰ ਤੀਹ ਸਾਲ ਪੁਰਾਣਾ ਸਰਵਾਈਕਲ ਸੀ। ਅਤੇ ਆਪਰੇਸ਼ਨ ਲਈ ਤਾਂ ਮੈਨੂੰ ਸਾਡੇ ਡਾਕਟਰ ਨੇ ਕਿਹਾ, ਕਰਮਜੀਤ ਇਹ ਸਕਸੈਸਫੁਲ ਨਹੀਂ ਹੈ, ਤੂੰ ਆਪਰੇਸ਼ਨ ਨਾ ਕਰਵਾ, ਕਿਉਂਕਿ ਇਹਦੇ ਵਿੱਚ ਅਸੀਂ ਕਦੇ ਵੀ ਕਿਸੇ ਨੂੰ ਮਤਲਬ ਗਰੰਟੀ ਨਹੀਂ ਦਿੰਦੇ। ਫਿਰ ਮੈਨੂੰ ਬਲਵੀਰ ਵੀਰੇ ਬਾਰੇ ਕਿਸੇ ਨੇ ਦੱਸਿਆ ਕਿ ਤੂੰ ਉੱਥੇ ਜਾ, ਤਾਂ ਮੈਂ ਜਦੋਂ ਇੱਥੇ ਆਈ ਤਾਂ ਮੈਨੂੰ ਪਹਿਲੀ ਵਾਰ 'ਚ ਆਰਾਮ ਆ ਗਿਆ। ਅੱਜ ਮੈਂ ਦੂਸਰੀ ਵਾਰ, ਸੈਕਿੰਡ ਵਾਰ ਇੱਥੇ ਆਈ ਹਾਂ।
ਅ, ਦੂਜੀ ਵਾਰ ਦੇ ਵਿੱਚ ਹੁਣ ਤੁਸੀਂ ਬਿਲਕੁਲ ਠੀਕ ਹੋ?
ਹਾਂ, ਮੈਂ ਠੀਕ ਹਾਂ, ਤੁਹਾਡੇ ਸਾਹਮਣੇ ਆ ਖੜ੍ਹੀ ਹਾਂ, ਤੰਦਰੁਸਤ ਆ। ਮੈਨੂੰ ਪਹਿਲੀ ਵਾਰ 'ਚ ਹੀ ਮੇਰੀ ਲੱਤ ਦਾ ਦਰਦ ਚਲਾ ਗਿਆ ਸੀ, ਜੋ ਮੈਂ ਸਾਈਟਿਕਾ ਦਾ ਪੇਨ ਸੀ ਮੈਨੂੰ। ਕਮਰ 'ਚ ਵੈਸੇ ਦਿੱਕਤ ਤਾਂ ਨੋਰਮਲੀ ਰਹਿੰਦੀ ਹੋਈ ਸੀ ਅਤੇ ਫਰਵਰੀ ਤੋਂ ਮੈਨੂੰ ਜ਼ਿਆਦਾ ਪ੍ਰੋਬਲਮ ਹੋ ਗਈ ਸੀ। ਆਪਣੇ ਆਪ ਪਾਸਾ ਲੈ ਪਾਉਂਦੀ ਸੀ ਬੈੱਡ ਬੈੱਡ 'ਤੇ, ਨਾ ਮੈਂ ਉੱਠ ਕੇ ਚੱਲ ਫਿਰ ਸਕਦੀ ਤੀ। ਵੀਰੇ ਕੋਲੇ ਆਓ, ਆਪਣਾ ਇਲਾਜ ਕਰਾਓ, ਗਰੰਟੀ ਨਾਲ ਤੁਸੀਂ ਚੱਲਦੇ ਹੋ ਜਾਓਗੇ।
ਟਰੀਟਮੈਂਟ ਐਮ ਆਰ ਆਈ ਕਰਾਈ, ਉਹਦੇ ਵਿੱਚ ਆਪਰੇਸ਼ਨ ਹੀ ਲਿਖਤਾ ਸੀ ਮੇਰਾ ਜੀ।
ਅੱਛਾ, ਤੁਹਾਡਾ ਆਪਰੇਸ਼ਨ ਦੱਸਿਆ ਸੀ, ਤੁਸੀਂ ਬੈੱਡ ਤੇ ਸੀ, ਇਸ ਤੋਂ ਬਾਅਦ ਇਹਨਾਂ ਕੋਲ ਆਏ ਤੇ ਠੀਕ ਹੋ ਗਏ ਬਿਲਕੁਲ।
ਹਾਂਜੀ ਹਾਂਜੀ।
ਕਾਫੀ ਰਿਲੈਕਸ ਮਹਿਸੂਸ ਹੋ ਰਿਹਾ।
ਜੀ।
ਮੈਨੂੰ ਬਹੁਤ ਖੜ੍ਹਨਾ ਔਖਾ ਸੀ, ਬੈਠਣ ਨੂੰ ਭਾਵੇਂ ਚੌਵੀ ਘੰਟੇ ਬੈਠਾ ਰਹਾਂ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ, ਖੜ੍ਹਨਾ ਅਰਦਾਸ ਵਿੱਚ ਵੀ ਔਖਾ ਸੀ।
ਜੀ।
ਮੈਂ ਤਾਂ ਬਹੁਤ ਥਾਵਾਂ 'ਤੇ ਜਾ ਕੇ ਆਇਆ, ਲਗਭਗ ਜਿੱਥੇ ਵੀ ਕਿਸੇ ਨੇ ਦੱਸਿਆ ਵੀ ਇੱਥੇ ਲੱਕ ਠੀਕ ਕਰਦੇ, ਇੱਥੇ ਠੀਕ ਕਰਦੇ, ਜੋੜ ਠੀਕ ਕਰਦੇ ਆ, ਬੜੇ ਥਾਵਾਂ 'ਤੇ ਜਾ ਕੇ ਕਿਤੋਂ ਨਹੀਂ ਸੀ, ਇੱਥੇ ਆ ਕੇ ਕਾਫੀ ਫਰਕ ਪੈ ਗਿਆ।
ਜੀ।
ਹਾਂਜੀ ਜੀ, ਮੇਰੇ ਮਣਕੇ ਦਬੇ ਵੇ ਸੀ, ਇਹ ਮੋਢੇ ਦੀ ਨਸ ਦਬੀ ਹੋਈ। ਜੀ ਅੱਜ ਤਾਂ ਦੂਜੀ ਵਾਰੀ ਆਏ ਜੀ।
ਕਿ- ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ ਪਹਿਲਾਂ ਨਾਲੋਂ?
ਜੀ ਹੈ, ਬਹੁਤ ਜ਼ਿਆਦਾ ਫਰਕ ਹੈ ਜੀ।
ਅੱਛਾ, ਤੁਸੀਂ ਆਫ the record ਦੱਸ ਰਹੇ ਸੀ ਕਿ ਤੁਹਾਡੀ ਵਾਈਫ ਨੂੰ ਵੀ ਸਮੱਸਿਆ ਸੀ, ਉਹਨਾਂ ਨੂੰ ਕੀ ਸਮੱਸਿਆ ਸੀ?
ਜੀ, ਉਹਨਾਂ ਦੀ ਇਹ ਸੀ ਕਿ ਉਹਨਾਂ ਦੇ ਇੱਕ ਇੱਕ ਮੇਜਰ ਐਕਸੀਡੈਂਟ ਤੋਂ ਬਾਅਦ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਰਾਈਟ ਸਾਈਡ ਦਾ ਜਿਹੜਾ ਸ਼ੋਲਡਰ ਸੀ, ਉਹ ਜਾਮ ਹੋ ਚੁੱਕਿਆ ਸੀ।
ਅੱਜ ਆਲਮੋਸਟ ਉਹ ਮੈਂ ਇਹ ਕਹਿ ਸਕਦਾ ਕਿ ਉਹ ਬਿਲਕੁਲ ਓਕੇ ਹੈ।
ਪਹਿਲਾਂ ਕਿੰਨੇ ਸਮੇਂ ਤੋਂ ਵਰਕਿੰਗ ਦੇ ਵਿੱਚ ਨਹੀਂ ਸੀਗੇ?
ਇੱਕ ਫਰਵਰੀ ਨੂੰ ਐਕਸੀਡੈਂਟ ਹੋਇਆ ਸੀ ਬੇਸਿਕਲੀ ਉਹਨਾਂ ਦਾ। ਸਪੈਕਸ ਵੀ ਉਹਨਾਂ ਨੂੰ ਵੀਅਰ ਕਰਾਉਣੀ ਪੈਂਦੀ ਸੀ ਆਪ।
ਜਿਹੜੀ ਸਰ ਇਹ ਥੈਰੇਪੀ ਹੈ, ਇਹਨੂੰ ਕਾਂਸਾ ਮਸਾਜ ਕਹਿੰਦੇ ਆ। ਇਹਦੇ ਜਿਹੜੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ, ਜਿਵੇਂ ਇਹ ਬਾਤ ਪਿੱਤ ਕਫ ਨੂੰ ਬੈਲੈਂਸ ਕਰਦੀ ਆ। ਸਰੀਰ ਦਾ ਕੋਈ ਵੀ ਪ੍ਰੋਬਲਮ ਆ, ਉਹਦੇ ਵਾਸਤੇ ਇਹਨੂੰ ਯੂਜ਼ ਕਰ ਸਕਦੇ ਆ। ਜਿਹੜੀ ਮਰੀਜ਼ ਦੇ ਗੋਡੇ ਦਰਦ ਕਰਦੇ ਆ, ਗੋਡੇ ਚੱਪਣੀ ਨਹੀਂ ਹਲਦੀ ਹੈਗੀ, ਜਾਮ ਆ ਗੋਡੇ ਬਿਲਕੁਲ, ਇਹ ਉਹਦੇ ਲਈ ਹੈ। ਜਿਵੇਂ ਸਵੈਲਿੰਗ ਆ ਗੋਡਿਆਂ ਦੇ ਵਿੱਚ, ਉਹਦਾ ਇਹ ਬਹੁਤ ਵਧੀਆ ਜਿਹੜਾ ਇਲਾਜ ਆ। ਇਹਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਉਹ ਚੀਜ਼ਾਂ ਦੇ ਲਈ।
ਐਕਸਰੇ ਵਗੈਰਾ ਕਰਾਏ, ਡਾਕਟਰ ਹੋਰ ਫਿਰੇ ਕਿਤੇ ਕਿਤੇ ਲੈ ਕੇ, ਮਤਲਬ ਆਪਣਾ ਜਿੱਥਾ ਕੋਈ ਕਹਿ ਦੇ ਕਰਾ ਵਗ ਜੇ ਕਰਾ ਲੈ ਕੇ, ਫਰਕ ਨਹੀਂ ਪਿਆ।
ਠੀਕ ਹੈ।
ਐਕਸਰੇ ਵੀ ਕਰਾਏ, ਦਵਾਈ ਵੀ ਮਹੀਨਾ ਖਾਣੀ ਆ, ਕਹਿੰਦੇ ਗਲੀਸ ਘੱਟ ਗਈ। ਜਦ ਉਰਾ ਆਈ, ਕੋਈ ਗਲੀਸ ਨਹੀਂ, ਕੋਈ ਕੁਛ ਨਹੀਂ। ਇੱਕ ਵਾਰੀ ਉਹ ਉਹ ਕਰਿਆ, ਜਦੀ ਚੱਲਣ ਲੱਗੀ, ਲੱਤ ਵਿੰਗੀ ਹੋ ਗਈ ਤੀ।
ਅ, ਹੁਣ ਠੀਕ ਹੈ ਜੀ?
ਹਾਂ, ਹੁਣ ਠੀਕ ਆ ਰਾਜੇ, ਘਰ ਦਾ ਕੰਮ ਕਰ।
ਅ, ਪ- ਪਹਿਲੀ ਵਾਰ 'ਚ ਠੀਕ ਹੋ ਗਏ ਜੀ ਤੁਸੀਂ?
ਹਾਂ, ਪਹਿਲੀ ਵਾਰ ਮੈਂ, ਦੂਜੀ ਵਾਰ ਫੇਰ ਆਈ, ਦੋ ਵਾਰੀ ਬਸ ਠੀਕ ਆ ਹੁਣ।
ਠੀਕ ਹੈ ਜੀ।
ਮੈਨੂੰ ਵੀ ਕਮਰ ਦੇ ਨਿਚਲੇ ਹਿੱਸੇ 'ਚ ਬਹੁਤ ਦਰਦ ਰਹਿੰਦਾ ਸੀਗਾ ਜੀ, ਉੱਠ ਬੈਠ ਨਹੀਂ ਪਾਉਂਦਾ ਸੀ ਮੈਂ, ਮਤਲਬ ਕੰਮ ਨਹੀਂ ਕਰ ਪਾਉਂਦਾ, ਬਹੁਤ ਪੇਨ ਰਹਿੰਦਾ ਸੀਗਾ। ਅਤੇ ਅਸੀਂ ਇਹਨਾਂ ਕੋਲ ਆਏ ਅਤੇ ਮੈਂ ਪਹਿਲੀ ਵਾਰ ਪਹਿਲੀ ਵਾਰ 'ਚ ਹੀ ਠੀਕ ਹੋ ਗਿਆ।
ਵੀ ਇਸ ਨਾਲ ਕੰਮ ਵੀ ਨਹੀਂ ਕਰਿਆ ਜਾਂਦਾ ਸੀਗਾ। ਕੁਛ ਮੈਂ ਜੋਬ ਕਰਦੀ ਸੀ, ਕਲੈ ਕਲੈਰੀਕਲ ਵਰਕ ਸੀਗਾ, ਮੈਂ ਲਿਖਣਾ ਵੀ, ਜਦੋਂ ਲਿਖਦੀ ਸੀਗੀ ਤਾਂ ਗਰਦਨ ਐਨ ਆਕੜ ਜਾਂਦੀ ਸੀ ਪੂਰੀ।
ਅੱਛਾ, ਪਹਿਲਾਂ ਤੁਸੀਂ ਕਿਹਾ ਕਿ ਮੰਮਾ ਵੀ ਆਏ ਨੇ ਤੇ ਅ, ਮੰਮਾ ਨੂੰ ਤੁਹਾਡੇ ਨੂੰ ਕਿੰਨੀ ਵਾਰ ਆਉਣਾ ਪਿਆ ਸੀ?
ਉਹਨਾਂ ਨੂੰ ਵੀ ਪਹਿਲਾਂ ਸਰਵਾਈਕਲ ਹੀ ਸੀਗਾ, ਉਹਨਾਂ ਦਾ ਵੀ ਬਹੁਤ ਜ਼ਿਆਦਾ ਸੀਗਾ।
ਇੱਥੇ ਹੁਣ ਓਕੇ ਕੰਮ ਜੀ?
ਹਾਂਜੀ।
ਅ, ਤ- ਤੁਸੀਂ ਵੀ ਤੇ ਮੰਮੀ ਵੀ।
ਹਾਂਜੀ।
ਬਾਹਰ ਬੋਰਡ ਲਾਇਆ ਕਿ ਬਹੁਤ ਸਾਰੇ ਦਰਦ ਨੇ ਜਿਹੜਿਆਂ ਦਾ ਇਲਾਜ ਕਰਦੇ ਹੋ, ਕੀ ਕੀ ਇਲਾਜ ਹੈ ਤੁਹਾਡੇ ਕੋਲ?
ਜਿਵੇਂ ਡਿਸਕ ਹੋ ਗਿਆ, ਸਰਵਾਈਕਲ ਹੋ ਗਿਆ, ਜੋੜ ਦਰਦ ਨੇ ਕਿਤੇ ਵੀ, ਮੋਚ ਆ, ਧਰਨਾ, ਕੌਡੀ ਆ, ਫਰੋਜ਼ਨ ਸ਼ੋਲਡਰ ਆ, ਇੱਕ ਲੱਤ ਦਰਦ ਹੁੰਦਾ, ਸੁੰਨਪਣਾ, ਹਰ ਇੱਕ ਚੀਜ਼ ਦਾ ਜਿਵੇਂ ਆਪਾਂ ਦਰਦਾਂ ਦਾ ਸਰੀਰ ਦਾ ਇਲਾਜ ਕਰਦੇ ਹਾਂ ਜੀ।
ਤੁਹਾਡੇ ਕੋਲ ਕੀ ਖਾਸ ਗੱਲ ਹੈ ਤੇ ਤੁਸੀਂ ਇਲਾਜ ਕਿਸ ਤਰੀਕੇ ਦੇ ਨਾਲ ਕਰਦੇ ਹੋ ਤਾਂ ਜੋ ਤੁਹਾਡੇ ਕੋਲ ਲੋਕ ਆਉਣ?
ਅਤੇ ਕਪਿੰਗ ਮਸਾਜ, ਆਯੁਰਵੈਦਾ, ਨਿਊਰੋਥੈਰੇਪੀ, ਇਹ ਚੀਜ਼ਾਂ ਨਾਲ ਜਿਹੜਾ ਆਪਾਂ ਇਲਾਜ ਆ ਕਰਦੇ ਹਾਂ।
ਅ, ਇੱਕ ਵਾਰ ਦੇ ਨਾਲ ਕਿੰਨਾ ਕੁ ਫਰਕ ਪੈ ਜਾਂਦਾ ਹੈ ਜਿਨ੍ਹਾਂ ਨੂੰ ਸਰਵਾਈਕਲ ਦੀ?
ਉਹ ਸਰ ਉਹਦੀ ਪ੍ਰੋਬਲਮ 'ਤੇ ਡਿਪੈਂਡ ਕਰਦਾ ਵੀ ਉਹਨੂੰ ਪ੍ਰੋਬਲਮ ਕਿੰਨੀ ਕੁ ਆ, ਕਿਉਂਕਿ ਇਹ ਜਿਹੜੀ ਬਿਮਾਰੀ ਆਉਂਦੀ ਬੜੀ ਤੇਜ਼ ਆ, ਜਾਂਦੀ ਬੜੀ ਸਲੋਅ ਆ। ਜੇ ਪ੍ਰੋਬਲਮ ਘੱਟ ਆ ਤਾਂ ਘੱਟ ਸਮੇਂ ਵਿੱਚ ਸਹੀ ਹੋ ਜਾਊਗੀ, ਜ਼ਿਆਦਾ ਹੈ ਤਾਂ ਜ਼ਿਆਦਾ ਸਮਾਂ ਲੱਗਣਾ।
ਅ, ਬਾਈ ਜੀ, ਤੁਹਾਨੂੰ ਕੀ ਪ੍ਰੋਬਲਮ ਸੀ?
ਇਹ ਡਿਸਕ ਦੀ ਪ੍ਰੋਬਲਮ ਸੀ ਜੀ, ਮਣਕੇ ਦਬ ਗਏ ਸੀ ਮੇਰੇ।
ਕਿੰਨੇ ਸਮੇਂ ਤੋਂ?
ਤੇ ਮੈਂ ਮਤਲਬ ਇੱਕ ਸਾਲ ਪੂਰਾ ਬੈੱਡ 'ਤੇ ਰਿਹਾ ਜੀ।
ਫਿਰ ਅ, ਬਾਈ ਹੋਰੀ ਦੇ ਕੋਲ ਆਏ ਤਾਂ ਕਿੰਨੇ ਟਾਈਮ ਦੇ ਵਿੱਚ ਇਲਾਜ ਕੀਤਾ ਇਹਨਾਂ ਨੇ?
ਮੈਂ ਮਤਲਬ ਕਿ ਦੂਜੀ ਥੈਰੇਪੀ ਦੇ ਵਿੱਚ ਚੱਲਣ ਲੱਗ ਗਿਆ ਸੀ ਜੀ।
ਅੱਛਾ, ਪਹਿਲਾਂ ਤੁਸੀਂ ਬਿਲਕੁਲ ਨਹੀਂ ਤੁਰਦੇ ਸੀ?
ਨਹੀਂ, ਬੈੱਡ 'ਤੇ ਸੀ ਜੀ।
ਹੁਣ ਕਿਵੇਂ ਮਹਿਸੂਸ ਕਰਦੇ ਹੋ?
ਹੁਣ ਤਾਂ ਜੀ ਪੂਰਾ ਠੀਕ ਹੈ, ਸੌ ਪਰਸੈਂਟ ਠੀਕ ਹੈ ਜੀ।
ਬਲਵੀਰ ਮਲਟੀ ਥੈਰੇਪੀ ਸੈਂਟਰ ਦੇ ਬਿਲਕੁਲ ਸਾਹਮਣੇ ਖੜੇ ਹਾਂ, ਜਿੱਥੇ ਦਾਅਵਾ ਕੀਤਾ ਜਾਂਦਾ ਹੈ ਕਿ ਇੱਥੇ ਡਿਸਕ, ਸਰਵਾਈਕਲ, ਸਿਆਟਿਕਾ, ਮੋਢੇ ਦਾ ਦਰਦ, ਮਾਈਗ੍ਰੇਨ, ਧਰਨ, ਕੌਡੀ, ਨਸ ਦਾ ਵਜਾਣਾ, ਲੱਤਾਂ ਬਾਹਾਂ ਦਾ ਸੁੰਨ ਹੋਣਾ, ਵੈਰੀਕੋਵਿਨਸ, ਡਿਪਰੈਸ਼ਨ, ਕੂਹਣੀ ਦਾ ਦਰਦ, ਪੈਰਾਂ ਵਿੱਚ ਸੋਜ, ਦਰਦ, ਸੇਕ ਨਿਕਲਣਾ ਅਜਿਹੇ ਇਲਾਜ ਕੀਤੇ ਜਾਂਦੇ ਨੇ। ਤੇ ਦਾਅਵਾ ਕੀਤਾ ਜਾ ਰਿਹਾ ਕਿ ਇੱਥੇ ਬੋਨ ਸੈਟਿੰਗ, ਕਾਸਾ ਮਸਾਜ, ਐਕਿਊਪ੍ਰੈਸ਼ਰ ਅਤੇ ਹੋਰ ਪੁਰਾਣੀਆਂ ਪਾਤੀਆਂ ਦੁਆਰਾ ਇਹਨਾਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ। ਜਿਵੇਂ ਕਿ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ ਡਿਸਕ ਦੀ ਸਮੱਸਿਆ ਹੋਵੇ, ਸਰਵਾਈਕਲ ਦੀ ਸਮੱਸਿਆ ਹੋਵੇ ਜਾਂ ਫਿਰ ਸਿਆਟਿਕਾ, ਮੋਢੇ ਦਾ ਦਰਦ, ਮਾਈਗ੍ਰੇਨ, ਧਰਨ, ਕੌਡੀ, ਨਸ ਦੱਬ ਜਾਣਾ, ਲੱਤਾਂ ਬਾਹਾਂ ਦਾ ਸੁੰਨ ਹੋਣਾ, ਵੈਰੀਕੋਵਿਨਸ, ਡਿਪਰੈਸ਼ਨ, ਕੂਹਣੀ ਦਾ ਦਰਦ, ਪੈਰਾਂ ਵਿੱਚ ਸੋਜ, ਦਰਦ, ਸੇਕ ਨਿਕਲਣਾ ਅਜਿਹੇ ਇਲਾਜਾਂ ਦਾ ਦਾਅਵਾ ਕੀਤਾ ਜਾਂਦਾ ਹੈ। ਅੱਗੇ ਬਾਈ ਜੀ ਜਿਹੜੇ ਇਲਾਜ ਕਰਦੇ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। ਤੇ ਪਹਿਲਾਂ ਦੱਸ ਦਈਏ ਕਿ ਬਲਵੀਰ ਮਲਟੀ ਥੈਰੇਪੀ ਸੈਂਟਰ ਹੈ ਜਿਹੜਾ ਕਿ ਪਟਿਆਲਾ ਦੇ ਵਿੱਚ ਮੌਜੂਦ ਹੈ। ਪਟਿਆਲਾ ਦੇ ਨਾਲ ਹੀ ਬਾਰਨ ਪਿੰਡ ਪੈਂਦਾ ਹੈ, ਉੱਥੇ ਮੌਜੂਦ ਹੈ ਤੇ ਉੱਥੇ ਇਹਨਾਂ ਦਾ ਜਿਹੜਾ ਅ, ਸੈਂਟਰ ਬਣਿਆ ਹੋਇਆ ਜਿੱਥੇ ਇਹ ਇਲਾਜ ਕਰਦੇ ਨੇ, ਥੈਰੇਪੀ ਦੇ ਥਰੂ ਇਲਾਜ ਕੀਤਾ ਜਾਂਦਾ। ਬਾਈ ਜੀ ਤੋਂ ਜਾਣਾਂਗੇ ਕਿ ਹੋਰ ਉਹਨਾਂ ਦੇ ਕੋਲ ਕੀ ਕੀ ਇਲਾਜ ਹੁੰਦੇ ਨੇ ਤੇ ਮਰੀਜ਼ਾਂ ਦਾ, ਉੱਥੇ ਪਹੁੰਚੇ ਮਰੀਜ਼ਾਂ ਦਾ ਕੀ ਕੁਝ ਕਹਿਣਾ, ਮਰੀਜ਼ ਕਿੰਨੀ ਕੁ ਵੱਡੀ ਗਿਣਤੀ 'ਚ ਆਉਂਦੇ ਨੇ ਤੇ ਕਿੰਨੀ ਕੁ ਵੱਡੀ ਗਿਣਤੀ 'ਚ ਇਲਾਜ ਆ ਜਿਹੜਾ ਕੀਤਾ ਜਾਂਦਾ, ਕਿਉਂਕਿ ਤਸੱਲੀ ਬਖਸ਼ ਬਹੁਤ ਵਾਰ ਲਿਖਿਆ ਹੁੰਦਾ ਕਿ ਇੱਥੇ ਕੰਮ ਤਸੱਲੀ ਬਖਸ਼ ਕੀਤਾ ਜਾਂਦਾ, ਪਰ ਆਪਾਂ ਮ- ਮਰੀਜ਼ਾਂ ਤੋਂ ਜਾਣਾਂਗੇ ਕਿ ਬਾਈ ਜੀ ਹੁਰੀ ਕਿੰਨੇ ਕੁ ਤਸੱਲੀ ਬਖਸ਼ ਤਰੀਕੇ ਦੇ ਨਾਲ ਇਲਾਜ ਕਰਦੇ ਨੇ। ਬਾਈ ਜੀ ਬਲਵੀਰ ਹੁਰੀ ਸਾਡੇ ਨਾਲ ਨੇ। ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਕਿ ਇਹ ਥੈਰੇਪੀ ਹੈ ਜਿਹੜੀ ਤੁਸੀਂ ਦੇ ਰਹੇ ਹੋ, ਅ, ਇਹਦੇ ਨਾਲ ਕੀ ਫਰਕ ਪੈਂਦਾ ਜੀ?
ਇਹਨਾਂ ਨੂੰ ਜਿਵੇਂ ਸਰਵਾਈਕਲ ਦੀ ਪ੍ਰੋਬਲਮ ਸੀ, ਦਰਦ ਵਗੈਰਾ ਸੀ ਕਾਫੀ ਜਿਹੜਾ, ਇਹਨਾਂ ਨੂੰ ਉਹਦਾ ਫਰਕ ਪਿਆ ਜੀ।
ਅ, ਅ, ਇਸ ਤੋਂ ਇਲਾਵਾ ਤੁਸੀਂ ਅ, ਬਾ- ਬਾਹਰ ਬੋਰਡ ਲਾਇਆ ਕਿ ਬਹੁਤ ਸਾਰੇ ਦਰਦ ਨੇ ਜਿਹੜਿਆਂ ਦਾ ਇਲਾਜ ਕਰਦੇ ਹੋ, ਕੀ ਕੀ ਇਲਾਜ ਹੈ ਤੁਹਾਡੇ ਕੋਲ?
ਜਿਵੇਂ ਡਿਸਕ ਹੋ ਗਿਆ, ਸਰਵਾਈਕਲ ਹੋ ਗਿਆ, ਜੋੜ ਦਰਦ ਨੇ ਕਿਤੇ ਵੀ, ਮੋਚ ਆ, ਧਰਨਾ, ਕੌਡੀ ਆ, ਫਰੋਜ਼ਨ ਸ਼ੋਲਡਰ ਆ, ਇੱਕ ਲੱਤ ਦਰਦ ਹੁੰਦਾ, ਸੁੰਨਪਣਾ, ਹਰ ਇੱਕ ਚੀਜ਼ ਦਾ ਜਿਵੇਂ ਆਪਾਂ ਦਰਦਾਂ ਦਾ ਸਰੀਰ ਦਾ ਇਲਾਜ ਕਰਦੇ ਹਾਂ ਜੀ।
ਅੱਛਾ, ਬ- ਕਿਸ ਤਰੀਕੇ ਦੇ ਨਾਲ ਕਰਦੇ ਹੋ? ਕਿਉਂਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜੋੜਾਂ ਦੇ ਦਰਦਾਂ ਦਾ ਇਲਾਜ ਕਰਨ ਵਾਲੇ ਥਾਂ ਥਾਂ ਬੈਠੇ ਨੇ। ਤੁਹਾਡੇ ਕੋਲ ਕੀ ਖਾਸ ਗੱਲ ਹੈ ਤੇ ਤੁਸੀਂ ਇਲਾਜ ਕਿਸ ਤਰੀਕੇ ਦੇ ਨਾਲ ਕਰਦੇ ਹੋ ਤਾਂ ਜੋ ਤੁਹਾਡੇ ਕੋਲ ਲੋਕ ਆਉਣ?
ਜਿਵੇਂ ਆਪਾਂ ਐਕੂਪ੍ਰੈਸ਼ਰ ਪੁਆਇੰਟ ਵਗੈਰਾ ਗੱਲ ਲਾਉਂਦੇ ਹਾਂ ਅਤੇ ਕਪਿੰਗ ਮਸਾਜ, ਆਯੁਰਵੈਦਾ, ਨਿਊਰੋਥੈਰੇਪੀ, ਇਹ ਚੀਜ਼ਾਂ ਨਾਲ ਜਿਹੜਾ ਆਪਾਂ ਇਲਾਜ ਆ ਕਰਦੇ ਹਾਂ ਜੀ।
ਇਹਨਾਂ ਨੂੰ ਕੀ ਸਮੱਸਿਆ ਸੀਗੀ ਜਿਹੜੇ
ਇਹਨਾਂ ਨੂੰ ਗਰਦਨ ਦਰਦ ਸੀ ਕਾਫੀ ਅਤੇ ਉਹਦੇ 'ਚ ਇਹਨਾਂ ਨੂੰ ਕਾਫੀ ਹੁਣ ਫਰਕ ਵੀ ਆ ਅਤੇ ਇਹ ਅੱਜ ਦੂਜੀ ਵਾਰੀ ਆਏ ਆ।
ਇੱਕ ਵਾਰ ਦੇ ਨਾਲ ਕਿੰਨਾ ਕੁ ਫਰਕ ਪੈ ਜਾਂਦਾ ਹੈ ਜਿਨ੍ਹਾਂ ਨੂੰ ਸਰਵਾਈਕਲ ਦੀ ਸਮੱਸਿਆ?
ਤਕਰੀਬਨ ਪੰਜਾਹ ਪਰਸੈਂਟ ਫਰਕ ਪੈ ਜਾਂਦਾ ਕਾਫੀ। ਜਿਵੇਂ ਚੱਕਰ ਵਗੈਰਾ ਆਉਂਦੇ ਆ, ਉਹ ਬੰਦ ਹੋ ਜਾਂਦੇ ਆ, ਸਰ ਸਿਰ ਦਰਦ ਵਗੈਰਾ, ਅੱਖਾਂ ਭਾਰੀਆਂ ਵਗੈਰਾ ਰਹਿੰਦੀਆਂ ਨੇ, ਉਹ ਕਾਫੀ ਫਰਕ ਪੈ ਜਾਂਦਾ ਇੱਕ ਵਾਰ ਦੇ ਵਿੱਚ ਆਉਣ ਨਾਲ ਹੀ।
ਜਿਵੇਂ ਜੋੜਾਂ ਦੇ ਦਰਦ ਬਾਰੇ ਕਿਹਾ ਕਿ ਤੁਸੀਂ ਹਰ ਤਰ੍ਹਾਂ ਦੇ ਜੋੜਾਂ ਦਾ ਦਰਦ ਦਾ ਇਲਾਜ ਕਰਦੇ ਹੋ, ਤਾਂ ਕਿੰਨੀ ਵਾਰ ਇੱਕ ਮਰੀਜ਼ ਨੂੰ ਆਉਣਾ ਪੈਂਦਾ ਤੁਹਾਡੇ ਕੋਲ?
ਉਹ ਸਰ ਉਹਦੀ ਪ੍ਰੋਬਲਮ 'ਤੇ ਡਿਪੈਂਡ ਕਰਦਾ ਵੀ ਉਹਨੂੰ ਪ੍ਰੋਬਲਮ ਕਿੰਨੀ ਕੁ ਆ, ਕਿਉਂਕਿ ਇਹ ਜਿਹੜੀ ਬਿਮਾਰੀ ਆਉਂਦੀ ਬੜੀ ਤੇਜ਼ ਆ, ਜਾਂਦੀ ਬੜੀ ਸਲੋਅ ਆ। ਅਤੇ ਇਹ ਇੱਥੇ ਇਹ ਕੰਮ ਨਹੀਂ ਹੈਗਾ ਵੀ ਤੁਸੀਂ ਪੰਜ ਮਿੰਟ ਦੇ ਵਿੱਚ ਦਰਦ ਆ ਜਿਹੜਾ ਤੁਹਾਡਾ ਬੰਦ ਹੋ ਜਾਊਗਾ। ਬਿਮਾਰੀ ਨੂੰ ਟਾਈਮ ਲੱਗਦਾ, ਹਰ ਇੱਕ ਚੀਜ਼ ਦਾ ਇੱਕ ਟਾਈਮ ਆ। ਜੇ ਪ੍ਰੋਬਲਮ ਘੱਟ ਆ ਤਾਂ ਘੱਟ ਸਮੇਂ ਵਿੱਚ ਸਹੀ ਹੋ ਜਾਊਗੀ, ਜ਼ਿਆਦਾ ਹੈ ਤਾਂ ਜ਼ਿਆਦਾ ਸਮਾਂ ਲੱਗਣਾ।
ਸਿਰਫ ਦਰਦ ਦਾ, ਜੇ ਗੋਡੇ ਮੋਢੇ ਇੱਧਰ ਉੱਧਰ ਨਹੀਂ ਹਿਲਦੇ ਤਾਂ ਉਸ ਦਾ ਇਲਾਜ।
ਹਾਂਜੀ ਹਾਂਜੀ, ਉਸੇ ਦਾ।
ਠੀਕ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਲੋਕਲ ਪਟਿਆਲਾ ਤੋਂ ਹੀ ਹਾਂ।
ਕਿੰਨਵੀਂ ਵਾਰ ਆ ਰਹੇ ਹੋ?
ਸੈਕਿੰਡ ਟਾਈਮ ਆਏ ਹਾਂ।
ਸੈਕਿੰਡ ਟਾਈਮ ਆਏ ਹੋ, ਤਾਂ ਪਹਿਲੀ ਵਾਰ ਕਿੰਨਾ ਕੁ ਫਰਕ ਮਹਿਸੂਸ ਹੋਇਆ ਤੁਹਾਨੂੰ?
ਪਹਿਲੀ ਵਾਰ ਤਾਂ ਮੇਰੇ ਬਹੁਤ ਜ਼ਿਆਦਾ ਦਰਦ ਸੀਗੀ, ਮਤਲਬ ਮੈਂ ਗਰਦਨ ਵੀ ਨਹੀਂ ਘੁਮਾ ਪਾਉਂਦੀ ਸੀ, ਇੱਧਰ ਤੋਂ ਇੱਧਰ ਵੀ ਨਹੀਂ ਕਰ ਸਕਦੀ ਸੀ, ਬਾਲਾਂ 'ਚ ਰਬੜ ਵੀ ਨਹੀਂ ਪਾ ਸਕਦੀ ਸੀ, ਇੰਨਾ ਜ਼ਿਆਦਾ ਦਰਦ ਸੀਗਾ, ਇੱਥੋਂ ਲੈ ਕੇ ਬੈਕ ਤੱਕ ਪੂਰਾ। ਮਤਲਬ ਜਦੋਂ ਪਹਿਲੀ ਵਾਰੀ ਆਈ ਤਾਂ ਮੈਨੂੰ ਐਵੇਂ ਲੱਗਿਆ ਕਿ ਪੰਜਾਹ ਪਰਸੈਂਟ ਦਰਦ ਖਤਮ ਹੋ ਗਿਆ ਹੈ।
ਅੱਛਾ, ਹੁਣ ਤੁਸੀਂ ਇਹ ਥੈਰੇਪੀ ਲੈ ਰਹੇ ਹੋ ਤਾਂ ਤੁਹਾਨੂੰ ਕਿੰਨਾ ਕੁ ਰਿਲੈਕਸ ਫੀਲ ਹੋ ਰਿਹਾ ਜੀ?
ਬਹੁਤ ਜ਼ਿਆਦਾ ਰਿਲੈਕਸ ਫੀਲ ਹੋ ਰਿਹਾ। ਹੁਣ ਮੈਂ ਆਪਣੀ ਗਰਦਨ ਵੀ ਘੁਮਾ ਪਾ ਰਹੀ ਹਾਂ, ਕੰਮ ਵੀ ਕਰ ਪਾ ਰਹੀ ਹਾਂ ਘਰ ਦਾ ਸਾਰਾ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਬਾਈ ਜੀ, ਤੁਸੀਂ ਗੋਡਿਆਂ ਤੇ ਆਟਾ ਲਾ ਰੱਖਿਆ, ਇਹ ਕੀ ਕਨਸੈਪਟ ਹੈ ਜੀ?
ਇਹ ਬਾਈ ਜੀ, ਇਹ ਜਿਹੜੀ ਇਹ ਹੈ, ਇਹ ਜਾਨੂ ਬਸਤੀ ਆ।
ਜੀ।
ਜਿਹੜੀ ਮਰੀਜ਼ ਦੇ ਗੋਡੇ ਦਰਦ ਕਰਦੇ ਆ, ਗੋਡੇ ਚੱਪਣੀ ਨਹੀਂ ਹਲਦੀ ਹੈਗੀ, ਜਾਮ ਆ ਗੋਡੇ ਬਿਲਕੁਲ, ਇਹ ਉਹਦੇ ਲਈ ਆ। ਜਿਵੇਂ ਸਵੈਲਿੰਗ ਆ ਗੋਡਿਆਂ ਦੇ ਵਿੱਚ, ਉਹਦਾ ਇਹ ਬਹੁਤ ਵਧੀਆ ਜਿਹੜਾ ਇਲਾਜ ਆ, ਇਹਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਉਹ ਚੀਜ਼ਾਂ ਦੇ ਲਈ।
ਅੱਛਾ, ਜਿਵੇਂ ਹੁਣ ਇਹ ਤੁਸੀਂ ਆਟਾ ਲਾਇਆ ਤੇ ਉੱਪਰ ਇੱਕ ਕੱਪ ਜਿਹਾ ਲਾ ਰੱਖਿਆ, ਤਾਂ ਆਟੇ ਤਾਂ ਆਪਣੇ ਸਾਰਿਆਂ ਦੇ ਘਰ ਦੇ ਵਿੱਚ ਹੀ ਹੁੰਦੇ ਹੋ, ਆਟੇ ਦੇ ਨਾਲ ਜੇ ਠੀਕ ਹੋ ਸਕਦਾ ਫਿਰ ਤਾਂ ਘਰੀਂ ਲਾ ਲੈਣਗੇ, ਤੁਹਾਡੇ ਕੋਲ ਕਿਉਂ ਆਉਣਗੇ?
ਠੀਕ ਹੈ ਸਰ, ਜਿਵੇਂ ਇਹ ਜਿਹੜੀ ਪ੍ਰੋਬਲਮ ਆ, ਜਿਨ੍ਹਾਂ ਦੇ ਤਾਂ ਗੋਡੇ ਬਿਲਕੁਲ ਸਿੱਧੇ ਨੇ, ਗੈਪ ਵਗੈਰਾ ਦੀ ਪ੍ਰੋਬਲਮ ਨਹੀਂ, ਕੋਈ ਹਲਕੀ ਫੁਲਕੀ ਪ੍ਰੋਬਲਮ ਆ, ਉਹ ਘਰ ਜਾ ਕੇ ਇਹ ਚੀਜ਼ ਨੂੰ ਕਰ ਸਕਦੇ ਨੇ, ਘਰ ਵੀ ਆਪਾਂ ਕਰ ਸਕਦੇ ਹਾਂ, ਉਹਦਾ ਰਿਜ਼ਲਟ ਇਹਦਾ ਮਿਲਦਾ।
ਜੀ। ਜੀ।
ਇਹ ਤੁਸੀਂ ਕਰਨਾ ਕੀ ਆ ਵੀ ਆਟਾ ਲਗਾ ਲੈਣਾ ਅਤੇ ਇਹਦੇ ਵਿੱਚ ਮੈਡੀਕੇਟਡ ਤੇਲ, ਤੁਸੀਂ ਕਈ ਜੜੀਆਂ ਬੂਟੀਆਂ ਨੇ ਜਿਹੜੀਆਂ, ਉਹ ਵੀ ਮੈਂ ਦੱਸ ਦੂੰਗਾ ਤੁਹਾਨੂੰ, ਉਹ ਤੁਸੀਂ ਇਹਦੇ ਵਿੱਚ ਪਾ ਕੇ ਅਤੇ ਘਰ ਵੀ ਆਪਾਂ ਇਹਨੂੰ ਕਰ ਸਕਦੇ ਹਾਂ।
ਜੀ। ਹੂੰ।
ਜਾਂ ਕਈ ਕੰਪਨੀਆਂ ਦੇ ਤੇਲ ਵੀ ਆਉਂਦੇ ਆ, ਉਹ ਤੇਲ ਨੂੰ ਹਲਕਾ ਜਿਹਾ ਗਰਮ ਕਰਕੇ ਆਪਾਂ ਇਹਨੂੰ ਘਰ ਵੀ ਕਰ ਸਕਦੇ ਹਾਂ, ਜਿਹੜਾ ਇਹਦਾ ਰਿਜ਼ਲਟ ਆ। ਮਤਲਬ ਉਹਦੇ 'ਚ ਕੰਡੀਸ਼ਨ ਇਹ ਆ ਵੀ ਗੈਪ ਵਗੈਰਾ ਦੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਤੁਹਾਨੂੰ। ਜੇ ਤਾਂ ਗੈਪ ਵਗੈਰਾ ਦੀ ਪ੍ਰੋਬਲਮ ਆ, ਉਹ ਆਪਾਂ ਇਹਦੀ ਇਹਦੇ ਤੋਂ ਬਾਅਦ ਇੱਕ ਥੈਰੇਪੀ ਕਰਾਂਗੇ। ਇਹ ਸਟਿਫ ਸਟੀਫਨੈਸ ਤੋੜਨ ਵਾਸਤੇ ਆ, ਨਰਮ ਕਰਨ ਵਾਸਤੇ ਆ।
ਇਹਨਾਂ ਦੀ ਇਹਦੇ ਤੋਂ ਬਾਅਦ ਇੱਕ ਥੈਰੇਪੀ ਹੋਊਗੀ, ਜਿਹਨੂੰ ਗੈਪ ਦੀ ਪ੍ਰੋਬਲਮ ਆ ਉਹ ਸਹੀ ਹੋਊਗੀ, ਸਟਿਫਨੈਸ ਵਗੈਰਾ, ਇਹ ਚੱਪ ਇਹਨਾਂ ਦੀ ਜਿਹੜੀ ਪਟੇਲਾ ਚੱਪਣੀ ਆ ਉਹ ਨਹੀਂ ਹਲਦੀ, ਉਹ ਆਪਾਂ ਜਿਹੜੀ ਇੱਕ ਥੈਰੇਪੀ ਇਹਨਾਂ ਦੀ ਅਲੱਗ ਹੋਊਗੀ, ਉਹ ਜਿਵੇਂ ਕਪਿੰਗ ਵਗੈਰਾ ਹੋ ਗਈ, ਕੈਰੋ ਦਾ ਵਿੱਚ ਪਾਰਟ ਹੋਊਗਾ, ਉਹ ਉਹ ਇਹਦੇ ਤੋਂ ਬਾਅਦ ਹੋਏਗਾ।
ਅੱਛਾ, ਇਹ ਕਾਹਦੇ ਵਾਸਤੇ ਹੈ? ਗੋਡਿਆਂ ਦੇ ਦਰਦ ਵਾਸਤੇ ਹੈ ਜਾਂ ਗੋਡਾ ਮੁੜਦਾ ਨਹੀਂ ਉਹਦੇ ਵਾਸਤੇ ਹੈ?
ਜਿਵੇਂ ਚ ਕਿਸੇ ਦਾ ਗੋਡਾ ਨਹੀਂ ਮੁੜਦਾ, ਚੌਂਕੜੀ ਮਾਰ ਕੇ ਨਹੀਂ ਬੈਠਿਆ ਜਾਂਦਾ ਹੈਗਾ, ਉਹਦੇ ਤੇ ਆਪਾਂ ਕਰ ਸਕਦੇ ਹਾਂ। ਪੇਨ ਆ, ਦਰਦ ਆ, ਗੋਡੇ ਦੀ ਕੋਈ ਵੀ ਐਨੀ ਪ੍ਰੋਬਲਮ ਆ ਜਿਹਦੇ ਵਾਸਤੇ ਬਹੁਤ ਵਧੀਆ ਕਾਰਗਰ ਜਿਹੜਾ ਇਹਦਾ ਰਿਜ਼ਲਟ ਆ।
ਠੀਕ ਹੈ, ਇਹ ਕਿੰਨੀ ਵਾਰ ਮਰੀਜ਼ ਨੂੰ ਆਉਣਾ ਪੈਂਦਾ ਤੁਹਾਡੇ ਕੋਲ ਤੇ ਕਿੰਨੇ ਟਾਈਮ ਦਾ ਇਹ ਪ੍ਰੋਸੈਸ ਹੈ?
ਇਹ ਸਰ ਜਿਹੜੀ ਆਉਣ ਦੀ ਗੱਲ ਆ, ਇਹ ਮਰੀਜ਼ ਦੀ ਕੰਡੀਸ਼ਨ ਤੇ ਡਿਪੈਂਡ ਕਰਦਾ ਵੀ ਉਹਨੂੰ ਕਿੰਨੀ ਕੁ ਪ੍ਰੋਬਲਮ ਆ। ਜੇ ਨੋਰਮਲ ਪ੍ਰੋਬਲਮ ਆ ਤਾਂ ਚਾਰ ਤਿੰਨ ਚਾਰ ਪੰਜ ਵਾਰੀ ਬੰਦਾ ਸਹੀ ਹੋ ਜਾਂਦਾ, ਜੇ ਜ਼ਿਆਦਾ ਪ੍ਰੋਬਲਮ ਆ ਤਾਂ ਉਹਦੇ ਹਿਸਾਬ ਗੱਲ ਆ ਵੀ ਕਿੰਨੀ ਕੁ ਪੁਰਾਣੀ ਪ੍ਰੋਬਲਮ ਆ ਤੇ ਕਿੰਨ ਮਤਲਬ ਉਹਦੇ ਤੇ ਡਿਪੈਂਡ ਕਰਦਾ ਵੀ ਉਹ ਕਿੰਨੀ ਸੀਟਿੰਗ ਦੇ ਵਿੱਚ ਸਹੀ ਹੋਊ।
ਅੱਛਾ, ਇਹ ਉਮਰ ਦੇ ਨਾਲ ਵੀ ਕੋਈ ਅ, ਸੰਬੰਧ ਹੈ ਇਹਦਾ ਜਾਂ ਫਿਰ ਕਿਸੇ ਵੀ ਉਮਰ ਦੇ ਅ, ਵਿੱਚ ਮਰੀਜ਼ ਇਸੇ ਤਰੀਕੇ ਇ- ਇਲਾਜ ਹੋ ਜਾਂਦਾ ਜੀ ਚਾਰ ਪੰਜ?
ਵੈਸੇ ਤਾਂ ਇਹ ਉਮਰ ਦੇ ਹਿਸਾਬ ਨਾਲ ਪ੍ਰੋਬਲਮ ਆਉਂਦੀ ਆ, ਪਰ ਜਿਹੜੀ ਅੱਜ ਕੱਲ੍ਹ ਪ੍ਰੋਬਲਮ ਆ ਇਹ ਕਿਸੇ ਵੀ ਬੰਦੇ ਨੂੰ ਆ ਸਕਦੀ ਹੈ, ਜਾਂ ਕਿਸੇ ਦੇ ਸੱਟ ਲੱਗ ਗਈ, ਪੈਰ ਉੱਚਾ ਨੀਵਾਂ ਪੈ ਗਿਆ, ਕੋਈ ਐਕਸੀਡੈਂਟ ਵਗੈਰਾ ਹੋ ਗਿਆ, ਇਹ ਜਿਹੜੀ ਕਿਸੇ ਦੀ ਕਿਸੇ ਵੀ ਬੰਦੇ ਨੂੰ ਪ੍ਰੋਬਲਮ ਹੈ ਜਿਹੜੀ ਆ ਸਕਦੀ ਹੈ।
ਅੱਛਾ, ਇਹ ਕਿੰਨੇ ਟਾਈਮ ਦਾ ਪ੍ਰੋਸੈਸ ਹੈ ਸਾਰਾ?
ਇਹ ਵੀਹ ਚਾਲੀ ਤੋਂ ਪੰਤਾਲੀ ਮਿੰਟ ਦਾ ਪ੍ਰੋਸੈਸ ਆ ਜਿਹੜਾ ਜੀ ਇਹ।
ਇਹ ਅ, ਇੱਕ ਵਾਰ ਜਿਵੇਂ ਮੰਨ ਲਓ ਕਿ ਇਹ ਮਰੀਜ਼ ਨੇ ਪਹਿਲੀ ਵਾਰ ਆਏ ਨੇ, ਤਾਂ ਇੱਕ ਵਾਰ ਆਉਣ ਦੇ ਨਾਲ ਇਹਨਾਂ ਨੂੰ ਕਿੰਨਾ ਕੁ ਫਰਕ ਪੈ ਜਾਊਗਾ ਜੀ?
ਇੱਕ ਵਾਰ ਆਉਣ ਨਾਲ ਇਹਨਾਂ ਨੂੰ ਪੰਜਾਹ ਪਰਸੈਂਟ ਫਰਕ ਆ ਜਿਹੜਾ ਪੈ ਜਾਊਗਾ।
ਫਿਰ ਅਗਲੀਆਂ ਜਿਹੜੀਆਂ ਚਾਰ ਵਾਰੀਆਂ ਨੇ ਉਹਨਾਂ ਦੇ ਵਿੱਚੋਂ ਪੰਜਾਹ ਪਰਸੈਂਟ ਪੈ ਜੀ।
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ Sir.
Thank you sir.
ਤੁਸੀਂ ਇੱਥੇ ਪਹੁੰਚੇ ਹੋ, ਤੁਹਾਨੂੰ ਪ੍ਰੋਬਲਮ ਕੀ ਹੈ ਜੀ?
ਮੈਂ ਬਲਬੀਰ ਥੈਰੇਪੀ ਸੈਂਟਰ ਦੇ ਉੱਤੇ ਆਇਆ। ਬੇਸਿਕਲੀ ਮੇਰੀ ਸਮੱਸਿਆ ਜਿਹੜੀ ਹੈਗੀ ਆ ਉਹ ਹੀਅਰਿੰਗ ਲੋਸ ਦੀ ਹੈਗੀ ਆ, ਅਤੇ ਉਸ ਹੀਅਰਿੰਗ ਲੋਸ ਲਈ ਮੈਂ ਉਹਨਾਂ ਦੇ ਨਾਲ ਜੁੜਿਆ ਕਿ ਉਹ ਕਿਉਂਕਿ ਆਕੂਪ੍ਰੈਸ਼ਰ ਵੀ ਕਰਦੇ ਨੇ, ਅਤੇ ਉਹ ਆਕੂਪ੍ਰੈਸ਼ਰ ਦੇ ਨਾਲ ਮੈਂ ਵੇਖਣਾ ਚਾਹੁੰਦਾ ਕਿ ਮੈਨੂੰ ਰਿਲੀਫ ਮਿਲਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ।
ਅੱਛਾ, ਜਿਹੜੀ ਹੁਣ ਥੈਰੇਪੀ ਤੁਸੀਂ ਲੈ ਰਹੇ ਹੋ, ਇਹ ਇਹ ਕੀ ਥੈਰੇਪੀ ਹੈ ਜੀ?
ਇਹ ਬੇਸਿਕਲੀ ਮਸਾਜ ਹੈ। ਇਹ ਪੁਰਾਣੇ ਸਮੇਂ ਦੇ ਵਿੱਚ ਵੀ ਹੁੰਦਾ ਸੀ, ਅਤੇ ਇਹਦਾ ਬੈਨੀਫਿਟ ਇਹੀ ਹੈ ਕਿ ਕਿਉਂਕਿ ਸਾਡੇ ਪੈਰਾਂ ਦੇ ਵਿੱਚ ਵੀ ਜਦੋਂ ਅਸੀਂ ਆਕੂਪ੍ਰੈਸ਼ਰ ਵਾਲੇ ਐਂਗਲ ਤੋਂ ਸੋਚਦੇ ਹਾਂ ਤਾਂ ਬਹੁਤ ਸਾਰੇ ਪੁਆਇੰਟਸ ਨੇ, ਉਦੋਂ ਉਹ ਇਹਨਾਂ ਦੀ ਮਸਾਜ ਹੁੰਦੀ ਆ ਅਤੇ ਉਹ ਪੁਆਇੰਟ ਵੀ ਪ੍ਰੈਸ਼ਰਾਈਜ਼ ਹੁੰਦੇ ਨੇ, ਅਤੇ ਇਹਦੇ ਨਾਲ ਬੋਡੀ ਦੇ ਮਤਲਬ ਆਲਮੋਸਟ ਹਰ ਔਰਗਨਸ ਨੂੰ ਜਿਹੜੀ ਹੈ ਹੈਲਪ ਮਿਲਦੀ ਹੈ।
ਅੱਛਾ, ਤੁਸੀਂ ਆਫ the record ਦੱਸ ਰਹੇ ਸੀ ਕਿ ਤੁਹਾਡੀ ਵਾਈਫ ਨੂੰ ਵੀ ਸਮੱਸਿਆ ਸੀ, ਉਹਨਾਂ ਨੂੰ ਕੀ ਸਮੱਸਿਆ ਸੀ ਜੀ?
ਜੀ, ਉਹਨਾਂ ਦੀ ਇਹ ਸੀ ਕਿ ਉਹਨਾਂ ਦੇ ਇੱਕ ਇੱਕ ਮੇਜਰ ਐਕਸੀਡੈਂਟ ਤੋਂ ਬਾਅਦ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਸੀ ਅਤੇ ਉਹ ਬੈੱਡ 'ਤੇ ਸੀਗੇ ਲਗਾਤਾਰ ਪੰਤਾਲੀ ਪੰਜਾਹ ਦਿਨ ਬੈੱਡ 'ਤੇ ਰਹੇ ਨੇ, ਅਤੇ ਉਸ ਤੋਂ ਬਾਅਦ ਉਹਨਾਂ ਦਾ ਰਾਈਟ ਸਾਈਡ ਦਾ ਜਿਹੜਾ ਸ਼ੋਲਡਰ ਸੀ ਉਹ ਜਾਮ ਹੋ ਚੁੱਕਿਆ ਸੀ, ਅਤੇ ਉਹ ਅਦਰਵਾਈਜ਼ ਪ੍ਰੋਸੈਸ ਉਹਦਾ ਇਹੀ ਸੀ ਕਿ ਉਹਦੇ ਲਈ ਐਕਸਰਸਾਈਜ਼ ਕਰਨ ਦੀ ਲੋੜ ਪੈਣੀ ਸੀ ਜਾਂ ਜਾਂ ਕਿਤੋਂ ਨਾ ਕਿਤੋਂ ਥੈਰੇਪੀ ਕਰਾਉਣ ਦੀ ਲੋੜ ਸੀ, ਪਰਸਨਲੀ ਤਾਂ ਹੋ ਨਹੀਂ ਸੀ ਸਕਦਾ। ਸੋ ਸਾਨੂੰ ਇਹ ਨੇੜੇ ਸੀਗਾ ਤੇ ਮੈਂ ਬਲਬੀਰ ਉਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਨੂੰ ਵਿਖਾਇਆ ਤੇ ਅਸੀਂ ਚਾਰ ਜਾਂ ਪੰਜ ਵਾਰੀ ਥੈਰੇਪੀ ਕਰਾਉਣ ਦੇ ਲਈ ਆਇਆ। ਇੱਕ ਸਿਟਿੰਗ ਆਲਮੋਸਟ ਇਹਨਾਂ ਦੀ ਘੰਟੇ ਕੁ ਦੀ ਹੁੰਦੀ ਆ, ਘੰਟੇ ਦੇ ਵਿੱਚ ਇਹ ਆਪਣੇ ਸਾਰੇ ਐਂਗਲ ਤੋਂ ਉਹ- ਉਹਨੂੰ ਟਰੀਟ ਕਰਦੇ ਨੇ। ਤੇ ਚਾਰ ਦਾ ਮੇਰੇ ਖਿਆਲ ਪੰਜ ਵਾਰੀ ਅਸੀਂ ਆਏ ਹਾਂ ਤੇ ਪੰਜ ਵਾਰੀ ਦੇ ਵਿੱਚ ਜਿੱਥੇ ਕਿ ਉਹ ਸ਼ੋਲਡਰ ਬਿਲਕੁਲ ਹੀ ਜਾਮ ਸੀ, ਅੱਜ ਆਲਮੋਸਟ ਉਹ ਮੈਂ ਇਹ ਕਹਿ ਸਕਦਾ ਕਿ ਉਹ ਬਿਲਕੁਲ ਓਕੇ ਹੈ, ਉਹ ਸ਼ੋਲਡਰ ਵਰਕਿੰਗ ਦੇ ਵਿੱਚ ਆ ਚੁੱਕਿਆ ਹੈ।
ਅ, ਪਹਿਲਾਂ ਕਿੰਨੇ ਸਮੇਂ ਤੋਂ ਵਰਕਿੰਗ ਦੇ ਵਿੱਚ ਨਹੀਂ ਸੀਗਾ ਜੀ ਉਹ?
ਉਹ ਇੱਕ ਫਰਵਰੀ ਨੂੰ ਐਕਸੀਡੈਂਟ ਹੋਇਆ ਸੀ ਬੇਸਿਕਲੀ ਉਹਨਾਂ ਦਾ, ਇੱਕ ਫਰਵਰੀ ਤੋਂ ਬਾਅਦ ਬੰਦ, ਬਿਲਕੁਲ ਹੀ ਬੰਦ ਸੀ।
ਅੱਛਾ, ਹੁਣ ਉਹ ਅ, ਲਗਭਗ ਸਾਰੇ ਕੰਮ ਕਰ ਲੈਂਦੇ?
ਹਾਂ, ਲਗਭਗ ਉਹ ਸਾਰੇ ਕੰਮ ਕਰ ਲੈਂਦੇ ਨੇ। ਇੱਧਰ ਪਹਿਲਾਂ ਤਾਂ ਉਹ ਖਾਣਾ ਵੀ ਨਹੀਂ ਸੀ ਖਾ ਸਕਦੇ ਆਪਣੇ ਹੱਥ ਨਾਲ, ਠੀਕ ਹੈ, ਤੇ ਸਪੈਕਸ ਵੀ ਉਹਨਾਂ ਨੂੰ ਵੀਅਰ ਕਰਾਉਣੀ ਪੈਂਦੀ ਸੀ ਆਪ, ਤੇ ਇਸ ਕਰਕੇ ਹੁਣ ਉਹ ਆਪਣੇ ਸਾਰੇ ਕੰਮ ਕਰਦੇ ਨੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
Thank you, welcome.
ਬਾਈ ਜੀ, ਤੁਸੀਂ ਥੈਰੇਪੀ ਦੇ ਰਹੇ ਹੋ, ਇਸ ਥੈਰੇਪੀ ਨੂੰ ਕੀ ਕਹਿੰਦੇ ਨੇ ਤੇ ਕੀ ਕੀ ਫਾਇਦੇ ਨੇ ਜੀ?
ਜਿਹੜੀ ਸਰ ਇਹ ਥੈਰੇਪੀ ਹੈ, ਇਹਨੂੰ ਕਾਂਸਾ ਮਸਾਜ ਕਹਿੰਦੇ ਆ। ਇਹਦੇ ਜਿਹੜੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ, ਜਿਵੇਂ ਇਹ ਬਾਤ ਪਿੱਤ ਕਫ ਨੂੰ ਬੈਲੈਂਸ ਕਰਦੀ ਆ। ਸਰੀਰ ਦਾ ਕੋਈ ਵੀ ਪ੍ਰੋਬਲਮ ਆ, ਉਹਦੇ ਵਾਸਤੇ ਇਹਨੂੰ ਯੂਜ਼ ਕਰ ਸਕਦੇ ਆ। ਇਹ ਨਾਲ ਨਾਲ ਕਾਂਸਾ ਥਾਲੀ ਆ ਜਿਹੜੀ, ਨਾਲ ਨਾਲ ਪੈਰਾਂ ਦੀ ਮਸਾਜ ਦੇ ਨਾਲ ਨਾਲ ਜਿਹੜੇ ਪੈਰਾਂ ਦੇ ਐਕੂਪ੍ਰੈਸ਼ਰ ਪੁਆਇੰਟ ਨੇ, ਉਹ ਵੀ ਜਿਹੜੇ ਐਕਟੀਵੇਟ ਕਰਦੀ ਆ।
ਜੀ, ਅ, ਇਹ ਅ, ਕਿੰਨਾ ਟਾਈਮ ਲੈਣੀ ਪੈਂਦੀ ਹੈ ਤੇ ਕਿੰਨਾ ਟਾਈਮ ਬੰਦਾ ਲੈ ਕੇ ਠੀਕ ਮਹਿਸੂਸ ਕਰਦਾ ਹੈ?
ਇਹ ਸਰ ਦਸ ਤੋਂ ਪੰਦਰਾਂ ਮਿੰਟ ਲੈ ਲੈਂਦਾ ਬੰਦਾ, ਵੀਹ ਮਿੰਟ, ਇਹ ਬਿਲਕੁਲ ਰਿਲੈਕਸ ਫੀਲ ਕਰਦਾ ਏ। ਜਿਵੇਂ ਪੈਰਾਂ ਦੇ ਵਿੱਚ, ਅੱਡੀਆਂ ਦੇ ਵਿੱਚ ਸੇਕ ਵਗੈਰਾ ਏ, ਚਣਚਨਾਟ ਦੀ ਆਂਦੀ ਆਵਾਜ਼ ਆਉਂਦੀ ਹੈ, ਮਤਲਬ ਇਹ ਜਿਵੇਂ ਆਮ ਪ੍ਰੋਬਲਮ ਨੇ ਉਹਨਾਂ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਠੀਕ ਹੈ, ਜਿਵੇਂ ਮਤਲਬ ਸੇਕ ਨਿਕਲਦਾ ਹੈ ਜਾਂ ਥੋੜਾ ਬਹੁਤ ਦਰਦ ਵਗੈਰਾ ਹੁੰਦਾ, ਉਹ ਠੀਕ ਹੋ ਜਾਂਦਾ?
ਹਾਂ, ਪੈਰਾਂ ਦੇ ਹਾਂਜੀ ਹਾਂਜੀ ਹਾਂਜੀ।
ਜੀ, ਬਹੁਤ ਬਹੁਤ ਸ਼ੁਕਰੀਆ।
Okay sir.
ਕਿਵੇਂ ਲੱਗ ਰਿਹਾ ਬਾਬਾ ਜੀ ਥੈਰੇਪੀ ਕਰਾ ਕੇ ਜੀ?
ਬਹੁਤ ਵਧੀਆ, ਬਹੁਤ ਫਰਕ ਪਿਆ। ਮੈਂ ਤਾਂ ਨਾ ਮੇਰੇ ਖਿਆਲ 'ਚ ਕੋਈ ਐਸਾ ਥਾਂ ਆ ਜਿਹੜਾ ਨਾ ਛੱਡਿਆ ਹੋਵੇ ਵੀ ਇੱਥੇ ਠੀਕ ਹੁੰਦਾ, ਇੱਥੇ ਠੀਕ ਹੁੰਦਾ।
ਅੱਛਾ ਜੀ।
ਇੱਥੇ ਆ ਕੇ ਸੱਤਰ ਅੱਸੀ ਪਰਸੈਂਟ ਮੈਨੂੰ, ਅੱਜ ਤੀਜੀ ਚੌਥੀ ਵਾਰ ਆਏ ਤੇ ਫਰਕ ਪੈ ਗਿਆ ਕਾਫੀ।
ਅੱਛਾ ਜੀ। ਬਾਬਾ ਜੀ, ਕਿਵੇਂ ਲੱਗ ਰਿਹਾ ਇਹ ਥੈਰੇਪੀ ਕਰਾ ਕੇ, ਸਰੀਰ ਨੂੰ ਕਿੱਦਾਂ ਮਹਿਸੂਸ ਹੋ ਰਿਹਾ ਜੀ?
ਕਾਫੀ ਹਲਕਾ ਜਿਹਾ ਮਹਿਸੂਸ ਹੋ ਰਿਹਾ।
ਅੱਛਾ ਜੀ।
ਜਿਵੇਂ ਜਕੜਿਆ ਜਿਹਾ ਸਰੀਰ ਸੀ ਪਹਿਲਾਂ, ਹੁਣ ਬੜਾ ਰਿਲੈਕਸ ਜਿਹਾ ਹੋ ਗਿਆ ਜਿਵੇਂ ਨਾ।
ਅੱਛਾ ਜੀ। ਅੱਛਾ।
ਹਾਂ, ਕਾਫੀ ਜਿਵੇਂ ਪਿੱਛੇ ਉਮਰ ਚੱਲ ਗਈ ਹੁੰਦੀ ਹੈ।
ਕਿੰਨ ਕਿੰਨੀ ਕੁ ਵਾਰ ਤੁਸੀਂ ਥੈਰੇਪੀ ਕਰਾ ਲਈ ਇੱਥੇ ਆ ਕੇ ਜੀ?
ਇਹ ਤੀਜੀ ਚੌਥੀ ਵਾਰ ਹੈ।
ਅੱਛਾ।
ਹਾਂ, ਹਰ ਵਾਰ ਹੀ ਕਾਫੀ ਫਰਕ। ਇਹਨਾਂ ਤੇ ਸਾਨੂੰ ਦੱਸਿਆ, ਪਰ ਸਾਡੇ ਕੋਲ ਸਮਾਂ ਨਹੀਂ ਮਿਲ- ਲੱਗਦਾ। ਜੇ ਪ੍ਰੋਪਰ ਇਹਨਾਂ ਦੇ ਕਹੇ ਮੁਤਾਬਕ ਚੱਲੀਏ, ਮੈਨੂੰ ਲੱਗਦਾ ਵੀ ਇਹ ਸੌ ਪਰਸੈਂਟ ਹੀ ਠੀਕ ਹੋ ਜਾਊਗਾ।
ਅੱਛਾ ਜੀ। ਹਾਂਜੀ ਹਾਂਜੀ। ਬਲਬੀਰ ਮਲਟੀ ਥੈਰੇਪੀ ਸੈਂਟਰ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਮਾਨ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਉਹ ਪਹੁੰਚੇ ਸੀ। ਆਓ ਉਹਨਾਂ ਤੋਂ ਪੁੱਛਦੇ ਹਾਂ ਜੋ ਉਹਨਾਂ ਨੇ ਥੈਰੇਪੀ ਲਈ ਤੇ ਕਿਵੇਂ ਮਹਿਸੂਸ ਹੋ ਰਿਹਾ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਇੱਥੇ ਥੈਰੇਪੀ ਕਰਾਈ ਆਪ ਜੀ ਨੇ ਤਿੰਨ ਚਾਰ ਵਾਰ, ਆਪ ਜੀ ਨੇ ਦੱਸਿਆ, ਆਪ ਜੀ ਪਹਿਲਾਂ ਵੀ ਆਏ।
ਸਾ ਵਾਹਿਗੁਰੂ ਜੀ ਕੀ ਫਤਿਹ। ਹਾਂ।
ਤੇ ਹੁਣ ਥੈਰੇਪੀ ਕਰਾਈ ਤੇ ਕਿਵੇਂ ਜਿਹਾ ਮਹਿਸੂਸ ਹੋ ਰਿਹਾ ਆਪ ਜੀ ਨੂੰ?
ਕਾਫੀ ਰਿਲੈਕਸ ਮਹਿਸੂਸ ਹੋ ਰਿਹਾ।
ਜੀ।
ਮੈਨੂੰ ਬਹੁਤ ਖੜਨਾ ਔਖਾ ਸੀ, ਬੈਠਣ ਨੂੰ ਭਾਵੇਂ ਚੌਵੀ ਘੰਟੇ ਬੈਠਾ ਰਹਾਂ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ, ਖੜਨਾ ਅਰਦਾਸ ਵਿੱਚ ਵੀ ਔਖਾ ਸੀ।
ਜੀ। ਜੀ।
ਅਤੇ ਜਿੱਦਣ ਦਾ ਮੈਂ ਕਰਾਇਆ ਕਾਫੀ ਫਰਕ ਪੈ ਗਿਆ।
ਹਾਂਜੀ।
ਮੈਂ ਤਾਂ ਬਹੁਤ ਥਾਵਾਂ 'ਤੇ ਜਾ ਕੇ ਆਇਆ, ਲਗਭਗ ਜਿੱਥੇ ਵੀ ਕਿਸੇ ਨੇ ਦੱਸਿਆ ਵੀ ਇੱਥੇ ਲੱਕ ਠੀਕ ਕਰਦੇ, ਇੱਥੇ ਠੀਕ ਕਰਦੇ, ਜੋੜ ਠੀਕ ਕਰਦੇ ਆ, ਬੜੇ ਥਾਵਾਂ 'ਤੇ ਜਾ ਕੇ ਕਿਤੋਂ ਨਹੀਂ ਸੀ।
ਜੀ।
ਇੱਥੇ ਆ ਕੇ ਕਾਫੀ ਫਰਕ ਪੈ ਗਿਆ ਮੈਨੂੰ।
ਜੀ। ਤੇ ਥੈਰੇਪੀ ਤੇ ਕੋਰਸ ਦੀ ਕੋਰਸ ਚੱਲਦਾ ਜਾਂ ਕਿਵੇਂ ਆਪ ਜੀ ਨੂੰ ਦੱਸਿਆ ਬਾਈ ਬਲਬੀਰ ਸਿੰਘ?
ਨਹੀਂ, ਉਹ ਵੀ ਕਹਿੰਦੇ ਵੀ ਹਫ਼ਤੇ 'ਚ ਇੱਕ ਦੋ ਵਾਰ ਕਰਾ ਲਓ ਅਤੇ ਇੱਦਾਂ ਅੱਠ ਦਸ ਵਾਰ ਹੋ ਗਈ ਅਤੇ ਸਾਰਾ ਠੀਕ ਹੋ ਜਾਏਗਾ।
ਅੱਛਾ ਜੀ। ਮਤਲਬ ਕਈ ਵਾਰ ਕਈ ਵਾਰ ਕਿਸੇ ਨੇ ਦੂਰੋਂ ਆਉਣਾ ਹੁੰਦਾ ਤਾਂ ਉਹਨੂੰ ਕਿਸੇ ਪ੍ਰਕਾਰ ਦੀ ਪ੍ਰੋਬਲਮ ਨਹੀਂ ਹੈ ਵੀ ਉਹਨੇ ਲਗਾਤਾਰ ਹੀ ਆਉਣਾ ਹੈ।
ਹਾਂ, ਨਹੀਂ ਨਹੀਂ, ਹਾਂ, ਆ ਸਕਦੇ ਆ।
ਅੱਛਾ ਜੀ, ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਮਹਾਰਾਜ।
ਖਾਲਸਾ ਵਾਹਿਗੁਰੂ ਜੀ।
ਸੋ ਇਹ ਬਲਵੀਰ ਮਲਟੀ ਥੈਰੇਪੀ ਸੈਂਟਰ ਆਪ ਜੀ ਨੇ ਜਿਨ੍ਹਾਂ ਨੇ ਵੀ ਇੱਥੇ ਆਉਣਾ ਹੋਵੇ, ਜਿਨ੍ਹਾਂ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਸਰੀਰ ਦੀ ਕੋਈ ਸਮੱਸਿਆ ਆ ਰਹੀ ਹੈ, ਉਹ ਇਸ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਇੱਥੇ ਸਮਾਂ ਲੈ ਕੇ ਇੱਥੇ ਆ ਸਕਦੇ ਹੋ।
ਬਾਰਾਂ ਐਡਰੈਸ।
ਧੰਨਵਾਦ ਜੀ।
ਇਸ ਦੌਰਾਨ ਕੁਝ ਮਰੀਜ਼ ਵੀ ਸਾਡੇ ਨਾਲ ਮੌਜੂਦ ਨੇ। ਅ, ਕਿੱਥੋਂ ਆਏ ਹੋ ਜੀ ਤੁਸੀਂ?
ਮਾਜਰੀ ਕਾਲੀਆਂ ਤੋਂ ਆਈ ਹਾਂ।
ਅ, ਪਹਿਲੀ ਵਾਰ ਆਏ ਹੋ ਕਿ ਦੂਜੀ ਵਾਰ ਜੀ?
ਦੂਜੀ ਵਾਰ ਆਈ ਹਾਂ।
ਅ, ਕੀ ਤਕਲੀਫ ਸੀਗੀ ਜੀ ਤੁਹਾਨੂੰ?
ਗਿਰ ਗਈ ਸੀਗੀ ਮੈਂ, ਗੋਡਾ ਨਿਕਲ ਗਿਆ ਤਾ ਗਿਰ ਕੇ।
ਅ, ਠੀਕ ਹੈ ਜੀ, ਗੋਡੇ ਦੀ ਤਕਲੀਫ ਸੀ। ਹੁਣ ਦੂਜੀ ਵਾਰ, ਪਹਿਲੀ ਵਾਰ ਆਏ ਤੋਂ ਕਿੰਨਾ ਕੁ ਫਰਕ ਪੈ ਗਿਆ ਜੀ?
ਹਾਂਜੀ, ਬਸ ਦੋ ਵਾਰੀ ਫਰਕ ਪੈ ਗਿਆ ਸਰ।
ਦੂਜੀ ਵਾਰ 'ਚ ਠੀਕ ਹੋ ਗਏ ਮਤਲਬ?
ਹਾਂ ਹਾਂ, ਲੱਤ ਵਿੰਗੀ ਹੋ ਗਈ ਸੀ।
ਹਾਂਜੀ,
ਐਕਸਰੇ ਵਗੈਰਾ ਕਰਾਏ ਡਾਕਟਰ ਹੋਰ ਫਿਰੇ ਕਿਤੇ ਕਿਤੇ ਲੈ ਕਾ, ਮਤਲਬ ਆਪਣਾ ਜਿੱਥਾ ਕੋਈ ਕਹਿ ਦੇ ਕਰ ਵਗ ਜੇ ਕਰ ਲੈ ਕਾ, ਫਰਕ ਨਹੀਂ ਪਿਆ।
ਠੀਕ ਹੈ।
ਐਕਸਰੇ ਵੀ ਕਰਾਏ, ਦਵਾਈ ਵੀ ਮਹੀਨਾ ਖਾਣੀ ਆ, ਕਹਿੰਦੇ ਗਲੀਸ ਘੱਟ ਗਈ। ਜਦ ਉਰਾ ਆਈ ਕੋਈ ਗਲੀਸ ਨਹੀਂ, ਕੋਈ ਕੁਛ ਨਹੀਂ। ਇੱਕ ਵਾਰੀ ਉਹ ਉਹ ਕਰਿਆ, ਜਦੀ ਚੱਲਣ ਲੱਗੀ, ਲੱਤ ਵਿੰਗੀ ਹੋ ਗਈ ਤੀ।
ਅ, ਹੁਣ ਠੀਕ ਹੈ ਜੀ?
ਹਾਂ, ਹੁਣ ਠੀਕ ਆ ਰਾਜੇ, ਘਰ ਦਾ ਕੰਮ ਕਰ।
ਅ, ਪ- ਪਹਿਲੀ ਵਾਰ 'ਚ ਠੀਕ ਹੋ ਗਏ ਜੀ ਤੁਸੀਂ ਇਹਨਾਂ ਨਾਲ?
ਹਾਂ, ਪਹਿਲੀ ਵਾਰ ਮੈਂ, ਦੂਜੀ ਵਾਰ ਫੇਰ ਆਈ, ਦੋ ਵਾਰੀ ਮੈਂ ਬਸ ਠੀਕ ਆ ਹੁਣ।
ਠੀਕ ਹੈ ਜੀ। ਹੁਣ ਹੁਣ ਬਿਲਕੁਲ ਠੀਕ ਹੋ ਤੁਸੀਂ?
ਹਾਂਜੀ।
ਠੀਕ ਠੀਕ ਹੈ ਜੀ, ਧੰਨਵਾਦ। ਅ, ਬਾਈ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੈਂ ਪਟਿਆਲਾ ਤੋਂ ਜੀ।
ਅ, ਤੁਹਾਨੂੰ ਕੀ ਪ੍ਰੋਬਲਮ ਸੀਗੀ ਜੀ?
ਮੈਨੂੰ ਵੀ ਕਮਰ ਦੇ ਨਿਚਲੇ ਹਿੱਸੇ 'ਚ ਬਹੁਤ ਦਰਦ ਰਹਿੰਦਾ ਸੀਗਾ ਜੀ, ਉੱਠ ਬੈਠ ਨਹੀਂ ਪਾਉਂਦਾ ਸੀ ਮੈਂ, ਮਤਲਬ ਕੰਮ ਨਹੀਂ ਕਰ ਪਾਉਂਦਾ, ਬਹੁਤ ਪੇਨ ਰਹਿੰਦਾ ਸੀਗਾ। ਅਤੇ
ਅ, ਕਿੰਨੇ ਕੁ ਲੰਬੇ ਸਮੇਂ ਤੋਂ ਵੀਰੇ?
ਮੈਨੂੰ ਕਾਫੀ ਟਾਈਮ ਸੀ, ਸਾਲ ਡੇਢ ਸਾਲ ਤੋਂ ਪ੍ਰੋਬਲਮ ਸੀ ਜ਼ਿਆਦਾ।
ਚੱਕ- ਕੀ ਚੱਕਰ ਪੈ ਗਿਆ ਸੀ, ਕਿਉਂ ਹੋਇਆ ਸੀ ਇਹ?
ਇਹ ਜ਼ਿਆਦਾ ਹੀ ਮੇਰੇ ਸੀਟਿੰਗ ਦਾ ਕੰਮ ਹੈਗਾ, ਮੈਂ ਤਾਂ ਆਫਿਸ 'ਚ ਮੈਂ ਬਹਿਣਾ ਨਾ ਜੀ, ਝੁੱਕ ਕੇ ਬਹਿਣਾ ਗਾ ਤਾਂ ਮਤਲਬ ਉਹ ਨੀਚੇ ਬੈਠਣਾ ਵਜਨ ਚੱਕਣ ਨਾਲ ਜਾਂ ਉਹਦੇ ਨਾਲ ਹੋ ਗਈ ਸੀ ਦਿੱਕਤ ਇਹ।
ਅ, ਫਿਰ ਤੁਸੀਂ ਹੋਰ ਕਿਤੇ ਵੀ ਗਏ ਹੋਵੋਗੇ, ਉੱਥੋਂ ਕਿ ਦਿਖਾਇਆ ਹੋਊਗਾ?
ਉਹ ਤੋਂ ਕੋਈ ਫਰਕ ਨਹੀਂ ਪਿਆ ਜੀ, ਥੋੜ੍ਹਾ ਟਾਈਮ ਪਿਆ ਸੀ ਫਰਕ, ਫਿਰ ਬਾਅਦ 'ਚੋਂ ਠੀਕ ਨਹੀਂ ਹੋਇਆ। ਫਿਰ ਮੈਨੂੰ ਇਹਨਾਂ ਨੂੰ ਦੱਸਿਆ ਇਹਨਾਂ ਬਾਰੇ ਅਤੇ ਅਸੀਂ ਇਹਨਾਂ ਕੋਲ ਆਏ ਅਤੇ ਮੈਂ ਪਹਿਲੀ ਵਾਰ ਪਹਿਲੀ ਵਾਰ 'ਚ ਹੀ ਠੀਕ ਹੋ ਗਿਆ ਹੁਣ।
ਅ, ਤੁਸੀਂ ਇੱਥੋਂ ਲੋਕਲ ਹੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਅ, ਪਹਿਲੀ ਵਾਰ ਦੇ ਵਿੱਚ ਬਿਲਕੁਲ ਠੀਕ ਹੋ ਗਏ?
ਬਿਲਕੁਲ ਠੀਕ ਹੋ ਗਿਆ ਸੀ। ਅੱਜ ਮੈਂ ਦੂਜੀ ਵਾਰ ਆਇਆ ਸੀਗਾ, ਮਤਲਬ ਮੈਂ ਬਿਲਕੁਲ ਮੇਰਾ ਪੇਨ ਬਿਲਕੁਲ ਠੀਕ ਹੈ।
ਅ, ਪਹਿਲਾਂ ਬ- ਅਕਸਰ ਲੰਬਾ ਸਮਾਂ ਦਰਦ ਰਹਿੰਦੀ ਰਹਿੰਦਾ ਸੀ ਤੁਹਾਨੂੰ?
ਰਹਿੰਦਾ ਸੀਗਾ ਜੀ।
ਠੀਕ ਹੈ। ਪਹਿਲਾਂ ਤੁਸੀਂ ਹੋਰ ਕਿਤੇ ਵੀ ਦਿਖਾਇਆ ਹੋਣਾ, ਉੱਥੋਂ ਠੀਕ ਨਹੀਂ ਹੋਏ?
ਨਹੀਂ, ਦਿਖਾਇਆ ਸੀ, ਠੀਕ ਨਹੀਂ ਹੋਇਆ ਜੀ ਉੱਥੋਂ ਮੈਂ।
ਹੁਣ ਬਿਲਕੁਲ ਠੀਕ ਹੈ?
ਬਿਲਕੁਲ ਓਕੇ ਜੀ ਹੁਣ।
ਠੀਕ ਹੈ। ਅ, ਹੋਰ ਵੀ ਨੇ। ਮੈਮ, ਤੁਸੀਂ ਅ, ਕਿੱਥੇ ਦੇ ਰਹਿਣ ਵਾਲੇ ਹੋ ਜੀ?
ਸਰ, ਮੈਂ ਪਟਿਆਲੇ ਤੋਂ।
ਅ, ਕੀ ਕੀ ਤਕਲੀਫ ਸੀਗੀ ਤੁਹਾਨੂੰ?
ਸਰ, ਮੈਨੂੰ ਸਪਾਈਨ ਦੀ ਪ੍ਰੋਬਲਮ ਸੀਗੀ, ਮਤਲਬ ਬੈਕ ਗਲੇ 'ਚ ਮਤਲਬ ਬਹੁਤ ਜ਼ਿਆਦਾ ਦਰਦ ਹੁੰਦਾ ਸੀਗਾ ਵੀ ਇਸ ਨਾਲ ਕੰਮ ਵੀ ਨਹੀਂ ਕਰਿਆ ਜਾਂਦਾ ਸੀਗਾ ਕੁਛ। ਮੈਂ ਜੋਬ ਕਰਦੀ ਸੀ, ਕਲੈ ਕਲੈਰੀਕਲ ਵਰਕ ਸੀਗਾ। ਮੈਂ ਲਿਖਣਾ ਵੀ, ਜਦੋਂ ਲਿਖਦੀ ਸੀਗੀ ਤਾਂ ਗਰਦਨ ਐਨ ਆਕੜ ਜਾਂਦੀ ਸੀ ਪੂਰੀ। ਜੋ ਘਰ ਦਾ ਕੰਮ ਕਰਨਾ ਹੁੰਦਾ ਸੀਗਾ ਤਾਂ ਵੀ ਐਵੇਂ ਹੋਣਾ ਕਿ ਬਸ ਮੇਰੇ ਤੋਂ ਨਹੀਂ ਹੋਣਾ, ਮੇਰੇ ਤੋਂ ਨਹੀਂ ਹੋਣਾ ਹੈਗਾ। ਫਿਰ ਮਤਲਬ ਮੰਮਾ ਆਏ ਸੀਗੇ ਪਹਿਲਾਂ, ਮੰਮਾ ਨੂੰ ਇਹ ਪ੍ਰੋਬਲਮ ਸੀ। ਜਦੋਂ ਮੰਮਾ ਨੂੰ ਇੱਥੋਂ ਫਰਕ ਪਿਆ, ਫਿਰ ਮੰਮਾ ਮੈਨੂੰ ਲੈ ਕੇ ਆਏ ਉਰੇ। ਫਿਰ ਹੁਣ ਮੈਂ ਸੈਕਿੰਡ ਟਾਈਮ ਆਈ ਸੀਗੀ, ਮੈਂ ਬਿਲਕੁਲ ਠੀਕ ਆ ਹੁਣ।
ਅੱਛਾ, ਪਹਿਲਾਂ ਤੁਸੀਂ ਕਿਹਾ ਕਿ ਮੰਮਾ ਵੀ ਆਏ ਨੇ ਤੇ ਅ, ਮੰਮਾ ਨੂੰ ਤੁਹਾਡੇ ਨੂੰ ਕਿੰਨੀ ਵਾਰ ਆਉਣਾ ਪਿਆ ਸੀਗਾ ਜੀ?
ਮੰਮਾ ਵੀ ਦੋ ਵਾਰਾਂ 'ਚ ਮਤਲਬ ਬਿਲਕੁਲ ਠੀਕ ਹੋ ਗਏ ਸੀਗੇ।
ਉਹਨਾਂ ਨੂੰ ਕੀ ਸਮੱਸਿਆ ਸੀ ਜੀ?
ਉਹਨਾਂ ਨੂੰ ਵੀ ਪਹਿਲਾਂ ਸਰਵਾਈਕਲ ਹੀ ਸੀਗਾ, ਉਹਨਾਂ ਦਾ ਵੀ ਬਹੁਤ ਜ਼ਿਆਦਾ ਸੀਗਾ।
ਠੀਕ ਹੈ ਜੀ। ਤੁਸੀਂ ਪਹਿਲਾਂ ਕਿਤੇ ਹੋਰ ਵੀ ਦਿਖਾਇਆ ਹੋਣਾ ਜੀ?
ਹਾਂਜੀ, ਅਸੀਂ ਕੋਈ ਛੱਡਿਆ ਹੀ ਨਹੀਂ ਹੈਗਾ ਸਮਾਣਾ, ਪਟਿਆਲਾ, ਸਾਰੇ ਕਿਤੇ ਫੇਰ ਲਿਆ।
ਅੱਛਾ, ਉੱਥੇ ਕੋਈ ਫਰਕ ਨਹੀਂ ਪਿਆ ਜੀ?
ਬਿਲਕੁਲ ਵੀ ਨਹੀਂ।
ਇੱਥੇ ਹੁਣ ਓਕੇ ਆ ਕੰਮ ਜੀ?
ਹਾਂਜੀ।
ਅ, ਤ- ਤੁਸੀਂ ਵੀ ਤੇ ਮੰਮੀ ਵੀ ਜੀ?
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਅ, ਕੀ ਪ੍ਰੋਬਲਮ ਸੀਗੀ ਜੀ ਤੁਹਾਨੂੰ?
ਮੇਰਾ ਨਾਮ ਕਰਮਜੀਤ ਹੈ। ਮੈਨੂੰ ਰੀੜ੍ਹ ਦੀ ਹੱਡੀ ਦੀ ਦਿੱਕਤ ਸੀ, ਸਰਵਾਈਕਲ ਸੀ ਔਰ ਪੈਰਾਂ 'ਚ ਦਰਦ ਸੀ।
ਅ, ਕਿੰਨੀ ਵਾਰ ਆਉਣ ਤੇ ਤੁਸੀਂ ਠੀਕ ਹੋਏ ਹੋ, ਕਿੰਨਾ ਕੁ ਠੀਕ ਹੋਏ ਹੋ?
ਮੈਂ ਪਹਿਲੀ ਵਾਰ 'ਚ ਹੀ ਚੱਲਣ ਲਾਤੀ ਸੀ ਵੀਰੇ ਨੇ। ਮੈਂ ਪੂਰੀ ਪੂਰੀ ਲੱਤ ਦੇ ਵਿੱਚ ਪੇਨ ਸੀ ਮੇਰੇ, ਸਾਇਟਿਕਾ ਬੋਲਦੇ ਨੇ ਜਿਹਨੂੰ, ਤੇ ਮੈਂ ਖੁਦ ਇੱਕ ਡਾਕਟਰ, ਹੱਡੀਆਂ ਵਾਲੇ ਡਾਕਟਰ ਨਾਲ ਆਪਰੇਸ਼ਨ ਕਰਵਾਉਣੀ ਆ। ਮੇਰਾ ਏ ਐਨ ਐਮ ਦਾ ਕੋਰਸ ਵੀ ਕੀਤਾ ਹੋਇਆ ਔਰ ਆਪਰੇਸ਼ਨ ਥੀਏਟਰ ਦਾ, ਓ ਟੀ ਦਾ ਕੋਰਸ ਵੀ ਕੀਤਾ ਹੋਇਆ ਮੇਰਾ। ਤੇ ਮਤਲਬ ਮੈਂ ਦਸ ਸਾਲ ਤੋਂ ਕੰਮ ਕਰ ਰਹੀ ਹਾਂ ਹਸਪੀਟਲ 'ਚ ਹੱਡੀਆਂ ਵਾਲੇ 'ਚ, ਤੇ ਸਾਡੇ ਡਾਕਟਰ ਨੇ ਮੈਨੂੰ ਖੁਦ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਬੋਲਿਆ ਸੀ। ਮੇਰੇ L four, L five, S one 'ਚ ਦਿੱਕਤ ਸੀ, ਅ, ਮਤਲਬ ਜੋ ਸਲਿੱਪ ਡਿਸਕ ਬੋਲਦੇ ਨੇ, ਡਿਸਕ ਬਾਹਰ ਨਿਕਲੀ ਹੋਈ ਸੀ। ਤਾਂ ਮੈਂ ਕਈ ਥਾਵਾਂ ਤੇ ਫਿਰ ਗਈ ਤੇ ਆਪਰੇਸ਼ਨ ਲਈ ਤਾਂ ਮੈਨੂੰ ਸਾਡੇ ਡਾਕਟਰ ਨੇ ਕਿਹਾ, ਕਰਮਜੀਤ, ਇਹ ਸਕਸੈਸਫੁਲ ਨਹੀਂ ਹੈ, ਤੂੰ ਆਪਰੇਸ਼ਨ ਨਾ ਕਰਵਾ, ਕਿਉਂਕਿ ਇਹਦੇ ਵਿੱਚ ਅਸੀਂ ਕਦੇ ਵੀ ਕਿਸੇ ਨੂੰ ਅ, ਮਤਲਬ ਗਰੰਟੀ ਨਹੀਂ ਦਿੰਦੇ। ਜਦੋਂ ਆਪਰੇਸ਼ਨ ਕਰਦੇ ਹਾਂ ਹੱਡੀਆਂ ਦਾ, ਤਾਂ ਉਸ ਉਸ ਟਾਈਮ ਜੋ ਆਪਣੀ ਮੇਨ ਨਸ ਹੈ ਨਾ ਰੀੜ੍ਹ ਦੀ ਹੱਡੀ ਦੀ, ਕਈ ਵਾਰ ਉਹਨੂੰ ਕੋਈ ਇੰਸਟਰੂਮੈਂਟ ਟੱਚ ਕਰ ਗਿਆ ਤਾਂ ਬੰਦੇ ਦਾ ਲੈਟਰਿਨ ਬਾਥਰੂਮ ਸਾਰਾ ਬੈੱਡ ਤੇ ਹੋਊਗਾ। ਮਤਲਬ ਮੈਂ ਇਹ ਸਭ ਕੁਝ ਜਾਣਦੇ ਹੋਏ ਮੈਂ ਕਈ ਦੇਸੀ ਥਾਵਾਂ ਤੇ, ਕਈ ਥਾਵਾਂ ਤੇ ਫਿਰੀ, ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਫਿਰ ਮੈਨੂੰ ਬਲਵੀਰ ਵੀਰੇ ਬਾਰੇ ਕਿਸੇ ਨੇ ਦੱਸਿਆ ਕਿ ਤੂੰ ਉੱਥੇ ਜਾ। ਤਾਂ ਮੈਂ ਜਦੋਂ ਇੱਥੇ ਆਈ ਤਾਂ ਮੈਨੂੰ ਪਹਿਲੀ ਵਾਰ 'ਚ ਆਰਾਮ ਆ ਗਿਆ। ਅੱਜ ਮੈਂ ਦੂਸਰੀ ਵਾਰ, ਸੈਕਿੰਡ ਵਾਰ ਇੱਥੇ ਆਈ ਹਾਂ।
ਅ, ਦੂਜੀ ਵਾਰ ਦੇ ਵਿੱਚ ਹੁਣ ਤੁਸੀਂ ਬਿਲਕੁਲ ਠੀਕ ਹੋ?
ਹਾਂ, ਮੈਂ ਠੀਕ ਹਾਂ, ਤੁਹਾਡੇ ਸਾਹਮਣੇ ਆ ਖੜੀ ਹਾਂ, ਤੰਦਰੁਸਤ ਆ। ਮੈਂ ਆਪਰੇਸ਼ਨ ਦਾ ਕੰਮ ਸਾਰਾ ਡਾਕਟਰ ਨਾਲ ਕਰਵਾ ਰਹੀ ਹਾਂ ਤੇ ਅੱਜ ਮੈਂ ਆਪ ਆਪਦੀ ਡਿਊਟੀ ਤੋਂ ਇੱਥੇ ਆਈ ਹਾਂ ਆਪ ਥੈਰੇਪੀ ਕਰਾਉਣ ਦੇ ਲਈ।
ਅੱਛਾ, ਅ, ਪਹਿਲੀ ਵਾਰ ਆਈ ਸੀ ਉਦੋਂ ਕਿੰਨਾ ਕੁ ਫਰਕ ਪੈ ਗਿਆ ਸੀ?
ਮੈਨੂੰ ਪਹਿਲੀ ਵਾਰ 'ਚ ਹੀ ਮੇਰੀ ਲੱਤ ਦਾ ਦਰਦ ਚਲਾ ਗਿਆ ਸੀ, ਜੋ ਮੈਂ ਸਾਈਟਿਕਾ ਦਾ ਪੇਨ ਸੀ ਮੈਨੂੰ, ਤੇ ਮੇਰੇ ਪੈਰਾਂ 'ਚ ਦਰਦ ਸੀ, ਮੈਨੂੰ ਅੱਸੀ ਨੱਬੇ ਪੈਸੇ ਮੇਰੇ ਪੈਰਾਂ 'ਚ ਆਰਾਮ ਪੈ ਗਿਆ ਸੀ। ਤੇ ਮਤਲਬ ਮੇਰੇ ਸਰਵਾਈਕਲ ਦਾ, ਸਰਵਾਈਕਲ ਮੈਨੂੰ ਬਚਪਨ ਤੋਂ ਸੀ, ਘ- ਘੱਟੋ ਘੱਟ ਮੈਨੂੰ ਤੀਹ ਸਾਲ ਪੁਰਾਣਾ ਸਰਵਾਈਕਲ ਸੀ।
ਜੀ।
ਹਾਂਜੀ।
ਜਿਹੜਾ ਤੁਸੀਂ ਦਰਦ ਦੱਸ ਰਹੇ ਹੋ ਰੀੜ੍ਹ ਦੀ ਹੱਡੀ ਵਾਲਾ, ਉਹ ਕਿੰਨੇ ਲੰਬੇ ਸਮੇਂ ਤੋਂ ਜੀ?
ਉਹ ਮੈਨੂੰ ਮਤਲਬ ਕਮਰ 'ਚ ਵੈਸੇ ਦਿੱਕਤ ਤਾਂ ਨੋਰਮਲੀ ਰਹਿੰਦੀ ਹੋਈ ਸੀ ਅਤੇ ਫਰਵਰੀ ਤੋਂ ਮੈਨੂੰ ਜ਼ਿਆਦਾ ਪ੍ਰੋਬਲਮ ਹੋ ਗਈ ਸੀ। ਨਾ ਤਾਂ ਮੈਂ ਆਪਣੇ ਆਪ ਪਾਸਾ ਲੈ ਪਾਉਂਦੀ ਸੀ ਬੈਡ ਬੈੱਡ 'ਤੇ, ਨਾ ਮੈਂ ਉੱਠ ਕੇ ਚੱਲ ਫਿਰ ਸਕਦੀ ਤੀ। ਮਤਲਬ ਮੈਂ ਟੋਟਲੀ ਇੱਕ ਜਗ੍ਹਾ 'ਤੇ ਐਵੇਂ ਐਵੇਂ ਖੜ੍ਹ ਗਈ ਸੀ, ਤਾਂ ਮੈਨੂੰ ਮੇਰੇ ਹੋਸਪਿਟਲ ਦਾ ਸਟਾਫ ਆ ਕੇ ਮੈਨੂੰ ਮੇਰੇ ਰੂਮ ਤੋਂ ਉਠਾ ਕੇ ਲੈ ਕੇ ਗਿਆ ਸੀ ਹੋਸਪਿਟਲ 'ਚ, ਅਤੇ ਉੱਥੇ ਮੈਨੂੰ ਇੱਕ ਹਫ਼ਤਾ ਮੇਰੇ ਡਰਿੱਪਾਂ ਵਗੈਰਾ ਲਗਾਈਆਂ, ਮਤਲਬ ਪੇਨ ਕਿਲਰ ਦੇ ਇੰਜੈਕਸ਼ਨ ਵਗੈਰਾ ਲਾਏ। ਫਿਰ ਜਦੋਂ ਮੇਰੀ ਐਮ ਆਰ I the report ਕਰਵਾਈ ਤਾਂ ਉਹਦੇ ਵਿੱਚ ਮੇਰੀਆਂ ਤਿੰਨ ਡਿਸਕਾਂ ਸਲਿੱਪ ਆਈਆਂ ਸੀ।
ਅੱਛਾ, ਜਿਹੜੇ ਬਹੁਤ ਸਾਰੇ ਪੰਜਾਬੀ ਨੇ ਜਿਹੜੇ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੂੰ ਸਰਵਾਈਕਲ ਦੀ ਜਾਂ ਗੋਡਿਆਂ ਦੀ, ਮੋਢਿਆਂ ਦੀ ਤਕਲੀਫ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ, ਜਿੰਨਾ ਹੋ ਸਕਦਾ ਆਪਰੇਸ਼ਨਾਂ ਤੋਂ ਬਚੋ ਅਤੇ ਆਪਣਾ ਵੀਰੇ ਕੋਲੇ ਆਓ, ਆਪਣਾ ਇਲਾਜ ਕਰਾਓ, ਗਰੰਟੀ ਨਾਲ ਤੁਸੀਂ ਚੱਲਦੇ ਹੋ ਜਾਓਗੇ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਬਾਈ ਜੀ ਹੁਰੀ ਵੀ ਪਹੁੰਚੇ ਹੋਏ ਨੇ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ, ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ ਜੀ?
ਹਰਦਾਸਪੁਰ ਪਿੰਡ ਹੈ ਜੀ, ਸ਼ਹਿਰ ਪਟਿਆਲਾ ਹੀ ਹੈ ਜੀ।
ਬਾਈ ਜੀ, ਤੁਹਾਨੂੰ ਕੀ ਪ੍ਰੋਬਲਮ ਸੀ,
ਇਹ ਡਿਸਕ ਦੀ ਪ੍ਰੋਬਲਮ ਸੀ ਜੀ, ਮਣਕੇ ਦਬ ਗਏ ਸੀ ਮੇਰੇ।
ਕਿੰਨੇ ਸਮੇਂ ਤੋਂ,
ਅਤੇ ਮੈਂ ਮਤਲਬ ਇੱਕ ਸਾਲ ਪੂਰਾ ਬੈੱਡ 'ਤੇ ਰਿਹਾ ਜੀ।
ਕਿਉਂ, ਕਿਵੇਂ ਪ੍ਰੋਬਲਮ ਆ ਗਈ ਸੀ, ਕੀ ਹੋ ਗਿਆ ਸੀ?
ਮੈਂ ਹੋਇਆ ਤਾਂ ਵੈਸੇ ਕੁਛ ਨਹੀਂ ਸੀ, ਜੋਬ ਏ ਸੀਟਿੰਗ ਜੋਬ ਦੀ, ਜ਼ਿਆਦਾ ਬੈਠ ਜ਼ਿਆਦਾ ਬੈਠਣ ਕਰਕੇ ਲਾ ਲਓ ਜਾਂ ਕਿਤੇ ਕੋਈ ਝਟਕਾ ਲੱਗ ਗਿਆ।
ਫਿਰ ਬਾਈ ਹੋਰੀ ਦੇ ਕੋਲ ਆਏ ਤਾਂ ਕਿੰਨੇ ਟਾਈਮ ਦੇ ਵਿੱਚ ਇਲਾਜ ਕੀਤਾ ਇਹਨਾਂ ਨੇ?
ਮੈਂ ਮਤਲਬ ਕਿ ਦੂਜੀ ਥੈਰੇਪੀ ਦੇ ਵਿੱਚ ਚੱਲਣ ਲੱਗ ਗਿਆ ਸੀ ਜੀ।
ਅੱਛਾ, ਪਹਿਲਾਂ ਤੁਸੀਂ ਬਿਲਕੁਲ ਨਹੀਂ ਤੁਰਦੇ ਸੀ?
ਨਹੀਂ, ਬੈੱਡ 'ਤੇ ਸੀ ਜੀ ਪੂਰਾ।
ਇਹ ਇੱਕ ਸਾਲ ਤੋਂ, ਇੱਕ ਸਾਲ ਬਾਅਦ ਜਦੋਂ ਬਾਈ ਜੀ ਹੋਰਾਂ ਕੋਲ ਆਏ ਤਾਂ ਇੱਕ ਵਾਰ ਆਏ ਤੇ ਉਸ ਤੋਂ ਬਾਅਦ ਤੁਸੀਂ ਚੱਲਣ ਲੱਗ ਗਏ।
ਹਾਂਜੀ। ਹਾਂਜੀ, ਚੱਲਣ ਲੱਗ ਗਿਆ ਸੀ।
ਤੇ ਹੁਣ ਕਿਵੇਂ ਮਹਿਸੂਸ ਕਰਦੇ ਹੋ?
ਹੁਣ ਤਾਂ ਜੀ ਪੂਰਾ ਠੀਕ ਹੈ, ਸੌ ਪਰਸੈਂਟ ਠੀਕ ਹੈ ਜੀ।
ਕਿੰਨੀ ਵਾਰ ਬਾਈ ਹੋਰਾਂ ਕੋਲ ਆਏ ਹੋ ਤੁਸੀਂ?
ਮਤਲਬ ਕਿ ਦੂਜੀ ਤੁਰਨ ਲੱਗ ਗਿਆ ਸੀ, ਇੱਕ ਦੋ ਵਾਰ ਫੇਰ ਆਇਆ ਜੀ।
ਦੋ ਤਿੰਨ ਵਾਰੀਆਂ ਚ ਆਇਆਂ ਤੋਂ ਤੁਸੀਂ ਤੁਸੀਂ ਠੀਕ ਹੋ ਗਏ।
ਹਾਂਜੀ ਹਾਂਜੀ।
ਤੇ ਉਸ ਤੋਂ ਪਹਿਲਾਂ ਤੁਸੀਂ ਹੋਰ ਥਾਵਾਂ ਤੇ ਵੀ ਗਏ ਹੋਵੋਗੇ, ਉਹ ਉਹ ਕੀ ਕਹਿੰਦੇ ਸੀ?
ਉਹ ਕਾਫੀ ਜਗ੍ਹਾ ਗਿਆ ਜੀ, ਮਤਲਬ ਪੂਰੇ ਪੰਜਾਬ 'ਚ ਹੀ ਲਾ ਲਓ, ਅੰਬਾਲੇ ਸ਼ਹਿਰ ਹਰਿਆਣੇ 'ਚ, ਹੋਰ ਆਪਣੇ ਦੇਵੀਗੜ੍ਹ ਸਾਈਡ ਸਮਾਣੇ ਜੀ, ਕਾਫੀ ਜਗ੍ਹਾ ਜਾ ਕੇ ਆਇਆ। ਮਤਲਬ ਕਿ ਕਸੁੱਲਿਆ ਚੈੱਕਅਪ ਕੀਤਾ, ਟਰੀਟਮੈਂਟ ਐਮ ਆਰ I ਕਰਾਈ, ਉਹਦੇ ਵਿੱਚ ਆਪਰੇਸ਼ਨ ਹੀ ਲਿਖਤਾ ਸੀ ਮੇਰਾ ਜੀ।
ਅੱਛਾ, ਤੁਹਾਡਾ ਆਪਰੇਸ਼ਨ ਦੱਸਿਆ ਸੀ, ਤੁਸੀਂ ਬੈੱਡ ਤੇ ਸੀ, ਇਸ ਤੋਂ ਬਾਅਦ ਇਹਨਾਂ ਕੋਲ ਆਏ ਤੇ ਠੀਕ ਹੋ ਗਏ ਬਿਲਕੁਲ।
ਹਾਂਜੀ ਹਾਂਜੀ। ਹੁਣ ਮਤਲਬ ਕਿ ਲੋੜ ਨਹੀਂ ਪਈ, ਲੋੜ ਨਹੀਂ ਪਈ ਜੀ ਆਪਰੇਸ਼ਨ ਕਰਾਉਣ ਦੀ।
ਤੇ ਹੁਣ ਹੁਣ ਬਿਲਕੁਲ ਠੀਕ ਹੈ ਬਾਈ, ਧੰਨਵਾਦ।
Okay, thank you sir.
ਇੱਕ ਭੈਣ ਨੇ ਸਾਡੇ ਨਾਲ। ਭੈਣੇ, ਤੁਹਾਨੂੰ ਕੀ ਸਮੱਸਿਆ ਸੀ, ਇਹਨਾਂ ਕੋਲ ਆਏ ਹੋ ਤੁਸੀਂ?
ਹਾਂਜੀ ਜੀ, ਮੇਰੇ ਮਣਕੇ ਦਬੇ ਵੇ ਸੀ, ਇਹ ਮੋਢੇ ਦੀ ਨਸ ਦਬੀ ਹੋਈ।
ਠੀਕ ਹੈ ਜੀ।
ਹਾਂਜੀ।
ਕਿੰਨੀ ਵਾਰ ਤੁਹਾਨੂੰ ਆਉਣਾ ਪਿਆ ਜੀ?
ਜੀ, ਅੱਜ ਤਾਂ ਦੂਜੀ ਵਾਰੀ ਆਏ ਜੀ।
ਦੋ ਦੋ ਪਹਿਲੀ ਵਾਰ ਆਏ ਤੋਂ ਤੁਹਾਨੂੰ ਫਰਕ ਹੈ ਜੀ?
ਹਾਂਜੀ, ਫਰਕ ਹੈ ਜੀ।
ਕਿ- ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ ਪਹਿਲਾਂ ਨਾਲੋਂ?
ਜੀ ਹੈ, ਬਹੁਤ ਜ਼ਿਆਦਾ ਫਰਕ ਹੈ ਜੀ।
ਅੱਛਾ, ਮ- ਕਿੰਨੇ ਕੁ ਸਮੇਂ ਤੋਂ ਸਮੱਸਿਆ ਆ ਰਹੀ ਸੀ ਡਿਸਕ ਦੇ ਮਣਕੇ ਦੱਬਣ ਦੀ?
ਹਾਂਜੀ ਜੀ, ਹੋ ਗਏ ਤੇ ਤਿੰਨ ਚਾਰ ਸਾਲ। ਹਾਂ।
ਤਿੰਨ ਚਾਰ ਸਾਲ ਪਹਿਲਾਂ ਵੀ ਤੁਸੀਂ ਕਿਤੇ ਹੋਰ ਦਿਖਾਇਆ ਹੋਣਾ, ਉੱਥੋਂ ਫਰਕ ਨਹੀਂ ਪਿਆ ਜੀ?
ਨਾ ਜੀ, ਕਿਤੇ ਵੀ ਫਰਕ ਨਹੀਂ ਪਿਆ।
ਹੁਣ ਬਾਈ ਹੋਰਾਂ ਕੋਲ ਫਰਕ ਹੈ ਜੀ?
ਹਾਂਜੀ, ਉਰੇ ਫਰਕ ਹੈ ਹੁਣ।
ਠੀਕ ਹੈ। ਹੁਣ ਕਿੰਨੀ ਅ, ਕਿੱਥੋਂ ਆਏ ਹੋ ਤੁਸੀਂ?
ਅਸੀਂ ਰਾਜਪੁਰੇ ਦੇ ਨੇੜੇ ਗਾਰਦੀ ਨਗਰ ਪਿੰਡ ਹੈ।
ਠੀਕ ਹੈ ਜੀ। ਹੁਣ ਦੋ ਦੂਜੀ ਵਾਰ ਆਏ ਹੋ ਅੱਜ ਜੀ, ਕਿ- ਕਿੰਨਾ ਕੁ ਫਰਕ ਹੈ ਜੀ?
ਹਾਂਜੀ, ਹੈ, ਬਹੁਤ ਫਰਕ ਹੈ ਜੀ।
ਠੀਕ ਹੈ ਭੈਣੇ, ਧੰਨਵਾਦ।
ਠੀਕ।